ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਦੀਨ ਦਿਆਲ ਦਿਆਲੂ ਕਿਰਪਾਲੂ ਹਾਜ਼ਰ ਨਾਜ਼ਰ ਸ਼ਬਦ ਦਾ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਸ਼ਰਨ ਵਿੱਚ ਖਾਲਸਾ ਜੀ ਅਗੰਮੀ ਸ਼ਕਤੀਆਂ, ਅਨਹਦ ਰਾਗ, ਅਨਾਹਦ ਬਾਣੀਆਂ, ਸਤਿਗੁਰੂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਸਾਰੀਆਂ ਸ਼ਕਤੀਆਂ ਤਤਪਰ ਖੜੀਆਂ ਹਨ, ਹੱਥ ਜੋੜ ਕੇ ਖੜੀਆਂ ਹਨ। ਐਸੇ ਸਤਿਗੁਰੂ ਜੀ ਦੀਨ ਦਿਆਲ ਨੂੰ ਨਮਸਕਾਰ ਹੈ, ਹਮੇਸ਼ਾ ਹੀ ਨਮਸਕਾਰ ਹੈ। ਖਾਲਸਾ ਜੀ ਆਦੇਸ਼ ਕਰਨੀ ਚਾਹੀਦੀ ਹੈ, ਨਮਸਕਾਰ ਕਰਨੀ ਚਾਹੀਦੀ ਹੈ, ਕਿਉਂਕਿ ਐਸੇ ਮਹਾਨ ਸੂਰਮੇ ਸਤਿਗੁਰੂ ਜੀਆਂ ਦੇ ਦਰਸ਼ਨ ਦੀਦਾਰ ਕੀਤਿਆਂ, ਮਹਾਰਾਜ ਦੀ ਬਾਣੀ ਦਾ ਜਪ ਜਾਪ ਕੀਤਿਆਂ, ਬਾਣੀ ਪੜ੍ਹਦਿਆਂ ਸੁਣਦਿਆਂ ਉਧਾਰ ਹੁੰਦਾ ਹੈ। ਆ ਜਿਹੜਾ ਰਸ ਖਾਲਸਾ ਜੀ ਸਾਨੂੰ ਚੰਬੜਿਆ ਹੋਇਆ ਸੰਸਾਰ ਦੇ ਵਿੱਚ, ਅਸੀਂ ਸੰਸਾਰ ਦੇ ਵਿੱਚ ਰਸਾਂ ਵਿੱਚ ਲਿਬੜੇ ਹੋਏ ਹਾਂ, ਸਾਡਾ ਰਸ ਨਹੀਂ ਮੁੱਕਦਾ, ਇਸੇ ਕਰਕੇ ਖਾਲਸਾ ਜੀ ਸਾਨੂੰ ਸੋਝੀ ਨਹੀਂ ਆਉਂਦੀ। ਜਿੰਨਾ ਚਿਰ ਸੋਝੀ ਨਹੀਂ ਪੈਂਦੀ, ਓਨਾ ਚਿਰ ਫਿਰ ਸਾਨੂੰ ਸੂਝ ਇਹ ਚੀਜ਼ ਦੀ ਨਹੀਂ ਆਉਂਦੀ ਵੀ ਅਸੀਂ ਭਾਈ ਭੁੱਲੇ ਹੋਏ ਹਾਂ, ਡਿੱਗੇ ਹੋਏ ਹਾਂ ਤੇ ਵਿਕਾਰਾਂ ਵਿੱਚ ਲਿਬੜੇ ਹੋਏ ਹਾਂ। ਜਿਸ ਮਨੁੱਖ ਨੂੰ ਇਹ ਚੀਜ਼ ਦੀ ਸਮਝ ਆ ਜਾਂਦੀ ਹੈ, ਸੋਝੀ ਆ ਜਾਂਦੀ ਹੈ, ਉਹ ਆਉਂਦੀ ਹੈ ਬਾਣੀ ਪੜ੍ਹ ਕੇ, ਗੁਰੂ ਮਹਾਰਾਜ ਜੀਆਂ ਦੀ ਸੰਗਤ ਕਰਕੇ, ਗੁਰਸਿੱਖਾਂ ਦੀ ਸੰਗਤ ਕਰਕੇ। ਉਵੇਂ ਇਸ ਚੀਜ਼ ਦਾ ਕਿਸੇ ਨੂੰ ਕਿਸੇ ਪ੍ਰਕਾਰ ਕੁਝ ਪਤਾ ਨਹੀਂ ਚੱਲਦਾ ਵੀ ਸੰਸਾਰ ਵਿੱਚ ਕੀ ਹੋ ਰਿਹਾ। ਅਸੀਂ ਵੱਖ-ਵੱਖ ਰਸਾਂ ਦੇ ਵਿੱਚ ਫਸੇ ਹੋਣ ਕਰਕੇ, ਰਸ ਹੀ ਹੈ ਨਾ, ਆਪਣੇ ਬੱਚਿਆਂ ਨਾਲ ਮੋਹ, ਇਹ ਰਸ ਹੈ, ਖਾਣ ਪੀਣ ਦਾ ਮੋਹ, ਉਹ ਵੀ ਰਸ ਹੈ। ਕਈ ਇਹੋ ਜਿਹੇ ਮਨੁੱਖ ਵੀ ਖਾਲਸਾ ਜੀ ਜ਼ਿੰਦਗੀ ਵਿੱਚ ਤੱਕੇ ਨੇ ਇਹਨਾਂ ਅੱਖਾਂ ਨਾਲ ਕਿ ਉਹਨਾਂ ਨੂੰ ਖਾਣ ਦਾ ਇੰਨਾ ਭੁੱਸ ਹੈ, ਇੰਨਾ ਰਸ ਹੈ ਵੀ ਉਹ ਖਾਣ ਵਾਸਤੇ ਵੀਹ ਵੀਹ ਕਿਲੋਮੀਟਰ ਦੂਰ ਚਲੇ ਜਾਂਦੇ। ਇੱਕ ਮੇਰਾ ਮਿੱਤਰ ਹੁੰਦਾ ਸੀ ਜਦੋਂ ਕਾਲਜ ਟਾਈਮ ਸਾਂ, ਤੇ ਉਹ ਕਈ ਵਾਰੀ ਮਹਾਰਾਜ ਜੀਆਂ ਦੇ ਕੱਲੇ ਕੱਲੇ ਬੋਲ ਜਿਹੜੇ ਨੇ ਨਾ, ਉਹ ਆਮ ਆਸੇ-ਪਾਸੇ ਸੱਚ ਹੁੰਦੇ ਨਜ਼ਰ ਆਉਂਦੇ। ਉਹ ਇੱਕ ਮਿੱਤਰ ਸੀ ਤੇ ਖਾਲਸਾ ਜੀ ਅਸੀਂ ਜਲੰਧਰ ਰਹਿੰਦੇ ਹੁੰਦੇ ਸਾਂ, ਤੇ ਜਲੰਧਰ ਤੋਂ ਨਾ ਮਤਲਬ ਕੁਝ ਪੰਦਰਾਂ ਜਾਂ ਅਠਾਰਾਂ ਕਿਲੋਮੀਟਰ ਹੋਵੇਗਾ, ਇੱਕ ਪਿੰਡ ਪੈਂਦਾ ਕਾਲਾ ਸੰਘਿਆ, ਉੱਥੇ ਕੋਈ ਬੰਦਾ ਨਾ ਰੇਹੜੀ ਲਾਉਂਦਾ ਸੀ ਟਿੱਕੀਆਂ ਦੀ। ਉਹ ਬੰਦਾ ਸਪੈਸ਼ਲ ਜਲੰਧਰ ਤੋਂ ਟਿੱਕੀ ਖਾਣ ਉੱਥੇ ਜਾਂਦਾ ਸੀ। ਇਹ ਰਸ ਹੈ, ਭੁੱਸ ਹੈ ਬੰਦੇ ਨੂੰ। ਇਹੋ ਜਿਹਾ ਸੰਸਾਰ ਹੈ। ਤੁਹਾਨੂੰ ਸ਼ਾਮ ਨੂੰ ਇਹੋ ਜਿਹੇ ਬੰਦੇ ਜ਼ਰੂਰ ਮਿਲਣਗੇ ਜਿਨ੍ਹਾਂ ਨੇ ਬਾਹਰੋਂ ਕੁਝ ਨਾ ਕੁਝ ਜ਼ਰੂਰ ਖਾ ਕੇ ਆਉਣਾ, ਕਿਉਂਕਿ ਰਸ ਚੰਬੜਿਆ ਹੋਇਆ ਨਾ। ਇਸੇ ਪ੍ਰਕਾਰ ਸਾਨੂੰ ਮਾਇਆ ਦਾ ਰਸ ਹੈ। ਜਿਹੜਾ ਮਾਇਆ ਦਾ ਰਸ ਹੈ, ਮਾਇਆ ਦੇ ਵਿੱਚ ਅਸੀਂ ਫਸੇ ਹੋਏ ਹਾਂ, ਉਹ ਸਾਨੂੰ ਨਾ ਤਾਂ ਬਾਣੀ ਪੜ੍ਹਨ ਦੇ ਰਹੀ ਹੈ, ਨਾ ਸਾਨੂੰ ਬਾਣੀ ਵੱਲ ਜਾਣ ਦੇ ਰਹੀ ਹੈ, ਨਾ ਗੁਰੂ ਦੀ ਸ਼ਰਨ 'ਚ ਜਾਣ ਦਿੰਦੀ ਹੈ, ਨਾ ਗੁਰੂ ਬਾਰੇ ਸੋਝੀ ਆਉਣ ਦਿੰਦੀ ਹੈ। ਇਹ ਜਿਹੜਾ ਰਸ ਹੈ, ਇਹੋ ਹੀ ਸਾਨੂੰ ਡੋਬਦਾ ਹੈ। ਇਹ ਰਸਾਂ ਕਰਕੇ ਖਾਲਸਾ ਜੀ ਸਾਨੂੰ ਜਿਹੜਾ ਚੁਰਾਸੀ ਲੱਖ ਜੂਨ ਦਾ ਚੱਕਰ ਹੈ ਭੋਗਣਾ ਪੈਂਦਾ।
ਬੰਦੇ ਨੂੰ ਚੰਬੜੇ ਹੋਏ ਰਸ ਨੇ ਜਿਹੜੇ, ਇਹੋ ਬੰਦੇ ਨੂੰ ਡੋਬਦੇ ਹਨ। ਪਰ ਅਸਲੀ ਰਸ ਜਿਹੜਾ ਸੀ, ਜਿਹਨੇ ਸਾਨੂੰ ਪਾਰ ਲਾਉਣਾ ਸੀ, ਉਹ ਸੀਗਾ ਖਾਲਸਾ ਜੀ ਆਤਮਿਕ ਰਸ। ਮਹਾਰਾਜ ਦੀ ਬਾਣੀ ਦਾ ਰਸ ਚੱਖਣਾ, ਉਹ ਰਸ ਨੇ ਸਾਨੂੰ ਪਾਰ ਲਾਉਣਾ ਸੀ। ਅਸੀਂ ਫੋਕਿਆਂ ਰਸਾਂ ਦੇ ਵਿੱਚ, ਝੂਠਿਆਂ ਰਸਾਂ ਦੇ ਵਿੱਚ ਲੱਗ ਕੇ ਆਪਣਾ ਜੀਵਨ ਜਿਹੜਾ ਹੈ, ਆਪਣਾ ਜਨਮ ਜਿਹੜਾ ਹੈ, ਉਹ ਵਿਅਰਥ ਗਵਾ ਰਹੇ ਹਾਂ। ਪਰ ਇਹ ਮਹਾਰਾਜ ਜੀ ਦੀ ਰਜ਼ਾ ਹੀ ਹੈ, ਕਿਸੇ ਨੂੰ ਕੀ ਕਹਿਣ ਹੈ। ਪਰ ਸਾਨੂੰ ਮਹਾਰਾਜ ਜੀਆਂ ਨੇ ਇੱਕੋ ਚੀਜ਼ ਦੱਸੀ ਹੈ ਕਿ ਭਾਈ ਜੇ ਕਿਸੇ ਨੂੰ ਬਾਣੀ ਵਿੱਚੋਂ ਕੁਝ ਸੂਝ ਹੈ ਤੇ ਅਗਲੇ ਨੂੰ ਦੱਸੋ, ਉਹਦਾ ਪ੍ਰਚਾਰ ਕਰੋ। ਕੋਈ ਸੁਣਦਾ ਹੈ ਠੀਕ ਹੈ, ਨਹੀਂ ਸੁਣਦਾ ਤੇ ਭਾਈ ਉਹਦੇ ਆਪਣੇ ਕਰਮ ਹਨ। ਸੋ ਫਰਜ਼ ਬਣਦਾ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਪ੍ਰਚਾਰ ਕਰਨਾ, ਪਸਾਰ ਕਰਨਾ, ਕਿਉਂਕਿ ਮਹਾਰਾਜ ਜੀ ਦੀ ਬਾਣੀ ਵਿੱਚ ਜੋ ਵੀ ਹੈ ਖਾਲਸਾ ਜੀ ਸੂਝ ਦੇਣ ਵਾਲਾ ਹੈ। ਜੀਵਨ ਦੀ ਜਾਚ ਉਹਦੇ ਤੋਂ ਆਉਂਦੀ ਹੈ ਮਹਾਰਾਜ ਦੀ ਬਾਣੀ ਤੋਂ। ਸਤਿਗੁਰੂ ਜੀ ਬਾਣੀ ਅੰਦਰ ਕਹਿੰਦੇ ਪੰਚਮ ਪਾਤਸ਼ਾਹ, ਪੰਜਵੇਂ ਨਾਨਕ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਛੋੜ ਛੋੜ ਰੇ ਵਿਖਿਆ ਕੇ ਰਸੂਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਕਮਲਿਆ ਬੰਦਿਆ, ਇੱਥੇ ਸਤਿਗੁਰੂ ਜੀ ਨੇ ਸਾਨੂੰ ਕਮਲੇ ਕਰਕੇ ਸੰਬੋਧਨ ਕੀਤਾ। ਮਹਾਰਾਜ ਕਹਿੰਦੇ ਤੁਸੀਂ ਗਵਾਰ ਜੇ, ਤੁਸੀਂ ਕਮਲੇ ਜੇ, ਜਿਹੜੇ ਰਸਾਂ ਦੇ ਵਿੱਚ ਫਸੇ ਹੋਏ ਹੋ। ਮਹਾਰਾਜ ਕਹਿੰਦੇ ਛੋੜ ਛੋੜ ਰੇ ਵਿਖਿਆ ਕੇ ਰਸੂਆ, ਉਹ ਕਮਲਿਆ ਛੱਡ ਦੇ ਇਹਨਾਂ ਰਸਾਂ ਨੂੰ, ਉਹ ਛੱਡ ਦੇ, ਝਾਤ ਮਾਰ ਕੇ ਵੇਖ ਤੂੰ ਕਰਦਾ ਕੀ ਹੈ। ਸਾਰਾ ਦਿਨ ਕੋਈ ਪਰਮੇਸ਼ਰ ਨਾਲ ਜੁੜਨ ਦੀ ਤੂੰ ਰੀਤ ਨਹੀਂ ਲੱਭਦਾ, ਜੁਗਤੀ ਨਹੀਂ ਕਰਦਾ, ਉਦਮ ਤੱਕ ਨਹੀਂ ਕਰਦਾ। ਬਾਕੀ ਕੰਮ ਸਾਰੇ ਤੇਰੇ ਕੋਲ ਉਦਮ ਨਾਲ ਹੋ ਜਾਂਦੇ ਆ, ਭਾਰੇ ਤੋਂ ਭਾਰਾ ਕੰਮ ਹੋ ਜਾਂਦਾ, ਔਖੇ ਤੋਂ ਔਖਾ ਕੰਮ ਹੋ ਜਾਂਦਾ। ਖਾਲਸਾ ਜੀ ਦੁਨੀਆ ਸੱਤ ਸਮੁੰਦਰ ਪਾਰ ਕਰਕੇ ਬਾਹਰ ਚਲੀ ਜਾ ਰਹੀ ਆ, ਪਰ ਲੋਕਾਂ ਕੋਲ ਪਰਮੇਸ਼ਰ ਦੇ ਨਾਮ ਵਾਸਤੇ ਕੋਈ ਉਦਮ ਨਹੀਂ ਹੈ। ਮਹਾਰਾਜ ਦਾ ਨਾਮ ਜਿਹੜਾ ਸੀ ਉਹਨੇ ਸਾਰੇ ਕਾਰਜ ਸਵਾਰਨੇ ਸੀ, ਉਹਦੇ ਵਾਸਤੇ ਉਦਮ ਹੀ ਨਹੀਂ ਕੀਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਇਹ ਬਚਨ ਕਰਦੇ, ਮਹਾਰਾਜ ਜੀ ਕਹਿੰਦੇ ਉਰਜ ਰਿਓ ਰੇ ਬਾਵਰ ਗਾਵਰ ਜਿਉ ਕਰਖੈ ਹਰਿਆਇਓ ਪਸ਼ੂਆ। ਸਤਿਗੁਰ ਕਹਿੰਦੇ ਏਦਾਂ ਮੂਰਖਾ ਬੰਦਿਆ, ਮਸਤ ਹੋਇਆ ਹੋਇਆ ਗਵਾਰ ਬੰਦਿਆ, ਜਿਵੇਂ ਖਾਲਸਾ ਜੀ ਪਸ਼ੂ ਹਰੇ ਖੇਤ ਨੂੰ ਵੇਖ ਕੇ ਮਸਤ ਹੋ ਜਾਂਦਾ ਨਾ, ਨੱਚਣ ਉੱਠਣ ਲੱਗ ਪੈਂਦਾ, ਹਰਿਆ ਖੇਤ ਵੇਖ ਕੇ, ਹਰਿਆ ਘਾਹ ਵੇਖ ਕੇ ਤੇ ਉਛਲਣ ਲੱਗ ਪੈਂਦਾ ਹੈ, ਚਸਕਾ ਚੜ੍ਹ ਜਾਂਦਾ ਹੈ ਉਹਨੂੰ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਤੈਨੂੰ ਮਾਇਆ ਦੇ ਰਸਾਂ ਦਾ ਚਸਕਾ ਚੜ੍ਹਿਆ ਹੋਇਆ ਹੈ, ਮਾਇਆ ਵੇਖ ਵੇਖ ਕੇ ਤੂੰ ਉਹ ਪਸ਼ੂ ਵਾਂਗੂ ਨੱਚਦਾ ਫਿਰਦਾ। ਜਿਵੇਂ ਉਹ ਪਸ਼ੂ ਜਿਹੜਾ ਹਰੇ ਘਾਹ ਨੂੰ ਵੇਖ ਕੇ, ਹਰੇ ਖੇਤ ਨੂੰ ਵੇਖ ਕੇ ਉਛਲਦਾ ਹੈ, ਖੁਸ਼ ਹੁੰਦਾ ਤੇ ਭੱਜ ਕੇ ਜਾਂਦਾ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਬੰਦਿਆ ਤੂੰ ਹੈ, ਤੈਨੂੰ ਉਹ ਮਾਇਆ ਦਾ ਜਿਹੜਾ ਰੂਪ ਹੈ ਹਰਿਆ ਖੇਤ ਲੱਗ ਰਿਹਾ ਪਸ਼ੂ ਵਾਂਗੂ, ਤੇ ਤੂੰ ਉਹਦੇ ਵੱਲ ਭੱਜ ਕੇ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗਵਾਰ ਕਿਉਂ ਬਣਦਾ ਹੈ? ਅੱਗੇ ਸਤਿਗੁਰੂ ਜੀ ਬਚਨ ਕਰਦੇ ਜੋ ਜਾਣੈ ਤੂੰ ਆਪਣੇ ਕਾਜੈ, ਸੋ ਸੰਗ ਨਾ ਚਾਲੈ ਤੇਰੇ ਤਸੂਆ। ਸਤਿਗੁਰੂ ਮਹਾਰਾਜ ਜੀ ਕਿੱਡੇ ਕਿੱਡੇ ਸੋਹਣੇ ਬਚਨ ਸਾਨੂੰ ਸੁਣਾ ਕੇ ਖਾਲਸਾ ਜੀ ਸਮਝਾਉਂਦੇ ਆ, ਪਰ ਸਾਨੂੰ ਸੋਝੀ ਨਹੀਂ ਆਉਂਦੀ।
ਕਹਿੰਦੇ ਕਮਲਿਆ, ਜਿਹੜੀ ਚੀਜ਼ ਨੂੰ ਤੂੰ ਸੋਚਿਆ ਕਿ ਮੇਰੇ ਕੰਮ ਆਉਣ ਵਾਲੀ ਹੈ, ਬੰਦਾ ਇਹੀ ਸੋਚਦਾ ਨਾ ਮਾਇਆ ਕਮਾ ਲਈਏ ਕੰਮ ਆਵੇਗੀ, ਘਰ ਪਾ ਲਈਏ ਕੰਮ ਆਵੇਗਾ, ਬਾਹਰ ਯਾਰ ਮਿੱਤਰ ਬਣਾ ਲਈਏ ਕੰਮ ਆਵੇਗਾ, ਰਿਸ਼ਤੇਦਾਰੀਆਂ 'ਚ ਚੰਗੀ ਠੁੱਕ ਬਣ ਜੇ ਬਾਅਦ 'ਚ ਕੱਲ੍ਹ ਨੂੰ ਕੰਮ ਆਵੇਗਾ। ਜਿਵੇਂ ਹੁਣ ਸਰਪੰਚੀ ਚੱਲਦੀ ਹੈ ਖਾਲਸਾ ਜੀ, ਹਰ ਕੋਈ ਤਾਂ ਹੋ ਹੋ ਕੇ ਮਾੜੇ ਤੋਂ ਮਾੜਾ ਬੰਦਾ ਵੀ ਕਹਿੰਦਾ ਪਿੰਡ ਦੇ ਵਿੱਚ ਗੱਲਬਾਤ ਬਣਾ ਲਈਏ ਤੇ ਪਿੰਡ ਸਾਰਾ ਸਾਡੀ ਸਿਫਤ ਕਰੂਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਗ ਨਾ ਚਾਲੈ ਤੇਰੇ ਤਸੂਆ, ਉਹ ਤੇਰੇ ਨਾਲ ਚੱਲਣਾ ਨਹੀਂ, ਨਾ ਧਨ ਚੱਲਣਾ, ਨਾ ਪਿੰਡ ਨੇ ਚੱਲਣਾ, ਨਾ ਕਿਸੇ ਹੋਰ ਨੇ ਚੱਲਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਸਮਝਾਉਂਦੇ ਆ। ਸਤਿਗੁਰੂ ਜੀ ਮਹਾਰਾਜ ਅੱਗੇ ਬਚਨ ਕਰਦੇ, ਮਹਾਰਾਜ ਕਹਿੰਦੇ ਨਾਂਗੋ ਆਇਓ ਨਾਂਗ ਸਿਧਾਸੀ, ਫੇਰ ਫਿਰਿਓ ਅਰਕਾਲ ਗਰਸੂਆ। ਮਹਾਰਾਜ ਕਹਿੰਦੇ ਮੂਰਖਾ, ਜਗਤ ਵਿੱਚ ਨੰਗਾ ਹੀ ਆਇਆ ਸਾਂ ਤੇ ਜਦੋਂ ਤੂੰ ਜਾਣਾ ਉਦੋਂ ਵੀ ਤੂੰ ਨੰਗੇ ਨਹੀਂ ਚਲੇ ਜਾਣਾ, ਕੋਈ ਤੇਰੇ ਨਾਲ ਚੀਜ਼ ਨਹੀਂ ਜਾਂਦੀ। ਤੇ ਸਤਿਗੁਰੂ ਕਹਿੰਦੇ ਫੇਰ ਫਿਰਿਓ, ਪਰ ਤੂੰ ਐਡਾ ਮੂਰਖ ਹੈ, ਤੂੰ ਫੇਰ ਜਨਮਾਂ ਦੇ ਵਿੱਚ, ਜਨਮਾਂ ਮਰਨ ਦੇ ਵਿੱਚ ਤੂੰ ਗੇਟ ਦੇ ਵਿੱਚ ਫਿਰ ਪੈ ਜਾਂਦਾ, ਫੇਰ ਫਿਰਿਓ ਅਰਕਾਲ ਗਰਸੂਆ, ਫਿਰ ਤੈਨੂੰ ਜਿਹੜੀ ਮੌਤ ਆਉਂਦੀ ਹੈ ਫਿਰ ਤੈਨੂੰ ਲੈ ਜਾਂਦੀ ਹੈ, ਫਿਰ ਤੂੰ ਜੰਮ ਪੈਂਦਾ, ਫਿਰ ਇਹੋ ਹੀ ਰਸਤੇ ਨੂੰ ਚੰਬੜਦੇ ਨੇ, ਇਹੋ ਜਿਹੀਆਂ ਤੂੰ ਹਰਕਤਾਂ ਹੁੱਜਤਾਂ ਕਰਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਮੌਤ ਆਉਂਦੀ ਹੈ ਫਿਰ ਮਰ ਜਾਂਦਾ। ਇਹ ਚੁਰਾਸੀ ਦਾ ਗੇੜ ਜਿਹੜਾ ਹੈ ਫੇਰ ਫਿਰਿਓ, ਇਹ ਤੇਰੇ ਗਲ ਪੈ ਜਾਂਦਾ। ਮਹਾਰਾਜ ਸਾਨੂੰ ਸੱਚੇ ਪਾਤਸ਼ਾਹ ਸਮਝਾਉਂਦੇ ਆ, ਬਚਾਉਣਾ ਚਾਹੁੰਦੇ ਆ, ਆਪਣੇ ਬੱਚਿਆਂ ਦੀ ਤਰ੍ਹਾਂ ਮਹਾਰਾਜ ਸਾਨੂੰ ਸਮਝਾ ਰਹੇ ਸਤਿਗੁਰੂ ਜੀ। ਪਰ ਖਾਲਸਾ ਜੀ ਸਾਡੇ ਪੱਲੇ ਨਹੀਂ ਇਹ ਚੀਜ਼ ਪੈਂਦੀ, ਸਾਡੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਸਾਨੂੰ ਸੂਝ ਬਖਸ਼ਦੀ ਹੈ। ਜਿਹੜੇ ਮਨੁੱਖ ਦੇ ਕੋਲ ਨਾਮ ਹੈ ਉਹੀ ਮਨੁੱਖ ਦੀ ਭਾਈ ਸੋਭਾ ਹੈ, ਬਾਕੀ ਸਭ ਵਿਅਰਥ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੇਖ ਪੇਖ ਰੇ ਕੁਸੰਭ ਕੀ ਲੀਲਾ, ਰਾਚ ਮਾਚ ਤਿਨਹੂ ਲਉ ਹਸੂਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਸੋਹਣੇ ਸੋਹਣੇ ਬਚਨ ਕਰਕੇ ਸਮਝਾਉਂਦੇ, ਮੱਤ ਦੇ ਕੇ ਸਮਝਾਉਂਦੇ, ਕਹਿੰਦੇ ਨੇ ਭਾਈ ਤੂੰ ਮਾਇਆ ਦੀ ਖੇਡ ਜਿਹੜੀ ਕੁਸੁੰਬੇ ਦੀ ਖੇਡ ਹੈ, ਉਹਨੂੰ ਵੇਖ ਵੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਮਸਤ ਹੋਈ ਜਾਂਦਾ। ਆਹ ਜਿਹੜੇ ਪਦਾਰਥ ਜੇ ਤੇਰੇ ਘਰੇ ਕੋਈ ਚੀਜ਼ ਆ ਜਾਂਦੀ ਆ ਤਾਂ ਉਹਨੂੰ ਵੇਖ ਵੇਖ ਕੇ ਖੁਸ਼ ਹੋਈ ਜਾਂਦਾ, ਹੱਸੀ ਜਾਂਦਾ। ਜਿਵੇਂ ਕਿਸੇ ਦੇ ਘਰ ਖਾਲਸਾ ਜੀ ਕੋਈ ਚੀਜ਼ ਨਵੀਂ ਲੈ ਆਵੇ, ਜਿਵੇਂ ਆਹ ਦੀਵਾਲੀ ਆਉਣੀ ਹੈ, ਲੋਕਾਂ ਨੇ ਕਈ ਪਦਾਰਥ ਲਿਆਉਣੇ, ਕੀ ਉਹ ਬੇਫਜ਼ੂਲੇ ਪਦਾਰਥ ਹੁੰਦੇ, ਪਰ ਸਾਰਾ ਟੱਬਰ ਨੱਚਦਾ, ਖੁਸ਼ ਹੁੰਦਾ, ਮਸਤ ਹੁੰਦਾ। ਪਰ ਮਹਾਰਾਜ ਕਹਿੰਦੇ ਭਾਈ ਤੂੰ ਪਦਾਰਥਾਂ ਵਿੱਚ ਪਿਆ ਹੋਇਆ ਮਸਤ ਹੋਈ ਜਾਂਦਾ, ਕਦੇ ਮਹਾਰਾਜ ਦਾ ਨਾਮ ਨਹੀਂ ਜਪਿਆ, ਆਪਣੇ ਬੱਚਿਆਂ ਨੂੰ ਸੋਝੀ ਕੀ ਦਵੇਂਗਾ, ਤੈਨੂੰ ਆਪ ਨਹੀਂ ਅਜੇ ਪਤਾ ਲੱਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਕੀ ਕਹਿੰਦੇ। ਦੀਨ ਦੁਨੀ ਦੇ ਮਾਲਕ ਕਹਿੰਦੇ ਛੀਜਤ ਡੋਰ ਦਿਨਸ ਅਰ ਰੈਨੀ, ਜੀ ਕੋ ਕਾਜ ਨਾ ਕੀਨੋ ਕੀਨੋ ਕਛੂਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਕਿ ਤੇਰੀ ਭਾਈ ਜਿਹੜੀ ਜ਼ਿੰਦਗੀ ਦੀ ਡੋਰ ਹੈ ਉਹ ਕਮਜ਼ੋਰ ਹੋ ਰਹੀ ਹੈ ਦਿਨ ਰਾਤ। ਉਹ ਜਿਹੜੀ ਡੋਰ ਹੈ ਪਰਮੇਸ਼ਰ ਦੇ ਹੱਥ ਜਾਂ ਕਾਲ ਦੇ ਹੱਥ ਫੜੀ ਹੋਈ ਹੈ, ਉਹ ਹੌਲੀ ਹੌਲੀ ਛੁੱਟਦੀ ਜਾ ਰਹੀ ਹੈ ਦਿਨ ਰਾਤ ਕਰਕੇ, ਉਹ ਹੌਲੀ ਹੌਲੀ ਛੁੱਟਦੀ ਜਾ ਰਹੀ ਹੈ, ਕਮਜ਼ੋਰ ਹੁੰਦੀ ਜਾ ਰਹੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰ ਤੂੰ ਜਿਹੜਾ ਤੇਰੇ ਕੰਮ ਆਉਣਾ ਸੀ, ਕੋਈ ਜਿਹੜਾ ਕੰਮ ਤੂੰ ਕਰਨਾ ਸੀ, ਉਹ ਤੂੰ ਕੀਤਾ ਹੀ ਨਹੀਂ। ਮਹਾਰਾਜ ਕਹਿੰਦੇ ਜਿਹਨੇ ਤੇਰੀ ਜਿੰਦ ਦੇ ਕੋਈ ਕੰਮ ਆਉਣਾ ਸੀ ਉਹ ਕੰਮ ਤੂੰ ਅਜੇ ਤੱਕ ਕੋਈ ਕੀਤਾ ਹੀ ਨਹੀਂ, ਤੇ ਤੇਰੀ ਜਿਹੜੀ ਜ਼ਿੰਦਗੀ ਦੀ ਡੋਰ ਹੈ ਖਤਮ ਹੁੰਦੀ ਜਾ ਰਹੀ ਹੈ।
ਸਤਿਗੁਰ ਕਹਿੰਦੇ ਤੂੰ ਬੁੱਢਾ ਹੋ ਗਿਆ, ਸਭ ਕੁਝ ਵੇਖ ਲਿਆ ਸੰਸਾਰ ਦੇ ਵਿੱਚ, ਬਚਪਨ ਵਿੱਚ ਖੇਡਿਆ, ਜਵਾਨੀ ਵਿੱਚ ਲੀਲਾ ਕੀਤੀਆਂ, ਰੰਗ ਮੰਗ ਰੰਗ ਭੋਗੇ ਜਾਂ ਹੋਰ ਕਈ ਕੁਝ ਖਾਲਸਾ ਜੀ ਸੰਸਾਰ ਵਿੱਚ ਤੱਕਿਆ, ਪਰ ਮਹਾਰਾਜ ਕਹਿੰਦੇ ਹੁਣ ਤੂੰ ਬਿਰਧ ਹੋ ਗਿਆ। ਬਿਰਧ ਹੋਣੋਂ ਵੀ ਖਾਲਸਾ ਜੀ ਮਹਾਰਾਜ ਕਹਿੰਦੇ ਤੂੰ ਅਜੇ ਵੀ ਨਹੀਂ ਟਲਿਆ। ਕਰਤ ਕਰਤ ਇਵ ਹੀ ਬਿਰਧਾਨੋ ਹਾਰਿਓ ਉਕਤੇ ਤਨ ਕੀ ਨਸੂਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਰੀਰ ਤੇਰਾ ਲਿੱਸਾ ਹੋ ਗਿਆ, ਮਾੜਾ ਹੋ ਗਿਆ, ਅਕਲ ਤੇਰੀ ਕੰਮ ਕਰਨੋਂ ਰਹਿ ਗਈ ਹੈ, ਪਰ ਅਜੇ ਵੀ ਤੈਨੂੰ ਮਾਇਆ ਦੇ ਧੰਦੇ ਨਜ਼ਰ ਆਉਂਦੇ। ਅਜੇ ਵੀ ਕਹਿੰਦਾ ਫਿਰਦਾ ਉਹ ਬੱਚਿਓ ਆਹ ਕਰ ਲਓ, ਇਹ ਕਮਾਈ ਕਰ ਲਓ, ਵੱਡੇ ਬਣ ਜਾਓ, ਆਹ ਹੋ ਜਾਓ, ਉਹ ਹੋ ਜਾਓ। ਅਜੇ ਤੱਕ ਵੀ ਮਹਾਰਾਜ ਕਹਿੰਦੇ ਮਰੇ ਹੋਏ ਨੂੰ, ਮਰੇ ਹੋਏ ਢਿੱਲੇ ਹੋਏ ਸਰੀਰ ਨੂੰ, ਡਿੱਗੇ ਹੋਏ ਸਰੀਰ ਨੂੰ ਵੀ ਸੋਝੀ ਨਹੀਂ ਆਈ ਕਿ ਆਪਣੇ ਬੱਚਿਆਂ ਨੂੰ ਮੱਤ ਦੇ ਦੇਵੇ ਵੀ ਮੈਂ ਭਾਈ ਸਾਰੀ ਜ਼ਿੰਦਗੀ ਵਿਅਰਥ ਗਵਾ ਲਈ, ਤੁਸੀਂ ਨਾਮ ਜਪ ਲਓ। ਮਹਾਰਾਜ ਕਹਿੰਦੇ ਜਿਉ ਮੋਹਿਓ ਉਨ ਮੋਹਣੀ ਬਾਲਾ, ਉਸ ਤੇ ਘਟੇ ਨਾਹੀ ਰੁਚ ਚਸੂਆ। ਸਤਿਗੁਰ ਪਾਤਸ਼ਾਹ ਕਹਿੰਦੇ ਜਿਸ ਮਾਇਆ ਨੇ ਤੈਨੂੰ ਬਚਪਨ ਵੇਲੇ ਭਰਮਾਇਆ ਸੀ, ਜਿਸ ਮਾਇਆ ਨੇ ਤੈਨੂੰ ਜਵਾਨੀ ਵੇਲੇ ਭਰਮਾਇਆ ਸੀ, ਸਤਿਗੁਰ ਕਹਿੰਦੇ ਅਜੇ ਵੀ ਬੁੱਢਾ ਹੋ ਕੇ ਤੇਰੀ ਉਹਦੇ ਵੱਲੋਂ ਪ੍ਰੀਤ ਨਹੀਂ ਘਟੀ, ਅਜੇ ਵੀ ਰਤਾ ਭੋਰਾ ਵੀ ਤੇਰੇ ਵਿੱਚ ਫਰਕ ਨਹੀਂ ਪਿਆ। ਬਜ਼ੁਰਗ ਹੋ ਗਿਆ, ਚਿੱਟੀ ਦਾੜ੍ਹੀ ਹੋ ਗਈ, ਲੱਤਾਂ ਤੇ ਕੰਮ ਨਹੀਂ ਕਰਦੀਆਂ, ਅੱਖਾਂ ਕੰਮ ਨਹੀਂ ਕਰਦੀਆਂ, ਕੰਨ ਸੁਣਦੇ ਨਹੀਂ, ਬੋਲਿਆ ਮੁਖੋਂ ਨਹੀਂ ਜਾਂਦਾ, ਸਰੀਰ ਹਿਲਦਾ ਨਹੀਂ, ਆਪਣੇ ਆਪ ਡੰਡੇ ਦਾ ਸਹਾਰਾ ਲੈ ਕੇ ਤੁਰਦਾ, ਅਜੇ ਵੀ ਤੂੰ ਇਹ ਲੋਕਾਂ ਨੂੰ ਕਹਿੰਦਾ ਫਿਰਦਾ, ਅਜੇ ਵੀ ਉਹ ਮਾਇਆ ਦੀ ਪ੍ਰੀਤ ਲਾਉਂਦਾ ਫਿਰਦਾ। ਮਹਾਰਾਜ ਕਹਿੰਦੇ ਭਾਈ ਐਵੇਂ ਨਹੀਂ ਤੇਰੇ ਕੋਲੋਂ ਬਚਿਆ ਜਾਣਾ। ਬਚਿਆ ਕਿਵੇਂ ਜਾਣਾ? ਸਤਿਗੁਰੂ ਮਹਾਰਾਜ ਹੁਣ ਖਾਲਸਾ ਜੀ ਅੱਗੇ ਉੱਤਰ ਦਿੰਦੇ ਬਾਣੀ ਵਿੱਚ। ਸਤਿਗੁਰੂ ਜੀ ਕਹਿੰਦੇ ਜਗ ਐਸਾ ਮੋਹਿ ਗੁਰੇ ਦਿਖਾਇਓ, ਤੋ ਸ਼ਰਨ ਪਰਿਓ ਤਜ ਗਰਭ ਸੂਆ। ਸਤਿਗੁਰੂ ਮਹਾਰਾਜ ਕਹਿੰਦੇ ਨੇ ਮੈਨੂੰ ਗੁਰੂ ਮਿਲ ਪਿਆ, ਮੈਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਲ ਪਏ, ਮਹਾਰਾਜ ਦੀਨ ਦੁਨੀ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਿਲ ਪਏ। ਉਹਨਾਂ ਨੇ ਮੈਨੂੰ ਇਹ ਸੋਝੀ ਦਿੱਤੀ ਕਿ ਭਾਈ ਇਹ ਜਿਹੜਾ ਸੰਸਾਰ ਹੈ ਇਹ ਸਿਰਫ ਮਾਇਆ ਦਾ ਘਰ ਹੈ, ਕਾਲਖ ਦਾ ਘਰ ਹੈ। ਗੁਰੂ ਨਾਲ ਜੁੜਨਾ, ਗੁਰੂ ਨਾਲ ਪ੍ਰੀਤੀ ਕਰਨੀ, ਗੁਰੂ ਦੀ ਸ਼ਰਨ ਚਲੇ ਜਾਣਾ, ਉਹਦੇ ਨਾਲ ਹੀ ਬਚਾਅ ਹੈ। ਹੋਰ ਕਿਸੇ ਪ੍ਰਕਾਰ ਇਹ ਜਿਹੜੀ ਮੋਹਣੀ ਮਾਇਆ ਹੈ ਇਹ ਛੱਡ ਨਹੀਂ ਸਕਦੀ, ਕਾਲ ਛੱਡ ਨਹੀਂ ਸਕਦਾ। ਮਾਰਗ ਪ੍ਰਭ ਕੋ ਸੰਤ ਬਤਾਇਓ, ਦ੍ਰਿੜੀ ਨਾਨਕ ਦਾਸ ਭਗਤ ਹਰ ਜਸੂਆ। ਮਹਾਰਾਜ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਸੁਆਮੀ ਜੀਆਂ ਨੇ ਮੈਨੂੰ ਮੱਤ ਦਿੱਤੀ ਹੈ, ਸੰਤਾਂ ਦੇ ਨਾਲ ਮਿਲਾ ਦਿੱਤਾ, ਸਾਧੂਆਂ ਨਾਲ ਮਿਲਾ ਦਿੱਤਾ, ਸਤ ਸੰਗਤ ਨਾਲ ਮਿਲਾ ਦਿੱਤਾ। ਉੱਥੇ ਜਾ ਕੇ ਮੈਨੂੰ ਇਹ ਰਸਤਾ ਮਿਲ ਗਿਆ, ਸੋਝੀ ਮਿਲ ਗਈ ਕਿ ਪਰਮੇਸ਼ਰ ਦਾ ਜਿਹੜਾ ਜਸ ਹੈ, ਸਿਫਤ ਸਲਾਹ ਹੈ, ਉਹੀ ਜਿਹੜੀ ਹੈ ਨਾਲ ਨਿਭਣ ਵਾਲੀ ਹੈ, ਉਹੀ ਹਮੇਸ਼ਾ ਚੰਗੀ ਸਾਥਣ ਹੈ, ਨਾਲ ਨਿਭਣ ਵਾਲੀ ਸਾਥਣ ਹੈ। ਇਸ ਤੋਂ ਬਿਨਾਂ ਹੋਰ ਕੋਈ ਨਾਲ ਨਹੀਂ ਨਿਭਦਾ, ਨਾ ਭੈਣ ਨਾ ਭਾਈ, ਨਾ ਖਾਲਸਾ ਜੀ ਕੋਈ ਰਿਸ਼ਤੇਦਾਰ ਸੰਬੰਧੀ, ਨਾ ਕੋਈ ਘਰ ਵਾਲੇ ਬੱਚੇ, ਨਾ ਘਰ ਵਾਲੀਆਂ। ਸੋ ਇਹ ਜਿਹੜੀਆਂ ਚੀਜ਼ਾਂ ਇੱਥੇ ਹੀ ਰਹਿ ਜਾਂਦੀਆਂ। ਨਾਲ ਨਿਭਦਾ ਹੈ ਕੀਤਾ ਹੋਇਆ ਪਰਮੇਸ਼ਰ ਦਾ ਜਸ, ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ। ਉਸ ਤੋਂ ਇਲਾਵਾ ਖਾਲਸਾ ਜੀ ਕਿਸੇ ਪ੍ਰਕਾਰ ਕੁਝ ਵੀ ਸਾਥ ਨਿਭਣ ਵਾਲਾ ਨਹੀਂ।
ਬਿਨਾਂ ਮਹਾਰਾਜ ਦੀ ਸੰਗਤ ਕੀਤਿਆਂ, ਬਿਨਾਂ ਸਤਸੰਗ ਕੀਤਿਆਂ ਕਦੇ ਵੀ ਉਧਾਰ ਨਹੀਂ ਹੋ ਸਕਦਾ। ਉਸ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਦਾ ਦਰਸ਼ਨ ਨਹੀਂ ਹੋ ਸਕਦਾ। ਮਹਾਰਾਜ ਜੀ ਬਾਣੀ ਵਿੱਚ ਵੀ ਖਾਲਸਾ ਜੀ ਬਚਨ ਕਰਦੇ, ਜਿਸਨੂੰ ਤੁਮੈ ਦਿਖਾਇਓ ਦਰਸ਼ਨ ਸਾਧ ਸੰਗਤ ਕੈ ਪਾਛੈ, ਕਰ ਕਿਰਪਾ ਧੂਰ ਦੇਹੋ ਸੰਤਨ ਕੀ, ਸੁਖ ਨਾਨਕ ਇਹੋ ਬਾਛੈ। ਸੋ ਖਾਲਸਾ ਜੀ, ਜਿਹਨੂੰ ਵੀ ਦਰਸ਼ਨ ਪਰਮੇਸ਼ਰ ਵਾਹਿਗੁਰੂ ਜੀ ਦੇ ਹੁੰਦੇ ਨੇ, ਉਹ ਸਤ ਸੰਗਤ ਦੇ ਆਸਰੇ ਹੀ ਹੁੰਦੇ ਨੇ, ਸੰਗਤ ਕਰਨ ਨਾਲ ਹੀ ਹੁੰਦੇ ਨੇ, ਉਵੇਂ ਨਹੀਂ ਹੁੰਦੇ। ਸੋ ਜਿਹਨੇ ਕਦੇ ਸੰਗਤ ਨਹੀਂ ਕੀਤੀ, ਕੋਈ ਨਾਮ ਨਾਲ ਮਨ ਨਹੀਂ ਜੋੜਿਆ, ਬਾਣੀ ਨਾਲ ਮਨ ਸੁਰਤ ਬਿਰਤ ਨਹੀਂ ਜੋੜੀ, ਉਹਨੂੰ ਵਾਹਿਗੁਰੂ ਜੀ ਦੇ ਦਰਸ਼ਨ ਦੀਦਾਰੇ ਕਿੱਥੋਂ ਹੋ ਜਾਣਗੇ? ਪਰ ਇਹ ਮੱਤ ਆਈ ਵੀ ਭਾਈ ਇਹ ਸਾਰੇ ਜਿਹੜੇ ਰਸ ਕਸ ਨੇ ਝੂਠੇ ਹਨ। ਰਸ ਜਿਹੜਾ ਹੈ ਪਰਮੇਸ਼ਰ ਦੇ ਨਾਮ ਦਾ ਚੱਖਣਾ ਚਾਹੀਦਾ ਹੈ, ਵਾਹਿਗੁਰੂ ਜੀ ਦੇ ਦਰ ਤੇ ਸੇਵਾ ਕਰਨ ਦਾ ਚੱਖਣਾ ਚਾਹੀਦਾ ਹੈ। ਉਸ ਰਸ ਨਾਲ ਖਾਲਸਾ ਜੀ ਲੋਕ ਪਰਲੋਕ ਵਿੱਚ ਇੱਜ਼ਤ ਰਹਿੰਦੀ ਹੈ, ਸ਼ੋਭਾ ਹੁੰਦੀ ਹੈ। ਜਿਸ ਵੇਲੇ ਇੱਥੋਂ ਕੂਚ ਕਰਾਂਗੇ, ਉਡਾਰੀ ਮਾਰਨੀ ਹੈ ਸੰਸਾਰ ਤੋਂ, ਉਸ ਵੇਲੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕੀਤੀ ਹੋਈ ਸਿਫਤ ਸਲਾਹ ਤੁਹਾਡਾ ਆਸਰਾ ਸਹਾਰਾ ਬਣੇਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਕਹਿੰਦੇ ਨੇ, ਜਿੱਥੇ ਭਾਈ ਉਹ ਕਰੋੜਾਂ ਕੋ ਓਸ ਹੈ, ਕੋਹ ਹੈ ਉਹ ਰਸਤਾ, ਉਥੇ ਮਹਾਰਾਜ ਦਾ ਨਾਮ ਤੇਰਾ ਸਹਾਈ ਹੋਵੇਗਾ। ਉਥੇ ਹਜ਼ਾਰਾਂ ਸੂਰਜ ਚੜ੍ਹੇ ਹੋਣੇ ਤਪਸ ਹੋਵੇਗੀ, ਉਥੇ ਵਾਹਿਗੁਰੂ ਜੀ ਦੀ ਕੀਤੀ ਹੋਈ ਸਿਫਤ ਸਲਾਹ, ਜਪਿਆ ਹੋਇਆ ਨਾਮ ਤੇਰੇ ਸਿਰ ਤੇ ਛਾਂ ਬਣ ਕੇ ਰਵੇਗਾ। ਉਥੇ ਤੈਨੂੰ ਭੁੱਖ ਲੱਗੇਗੀ, ਮਹਾਰਾਜ ਦਾ ਨਾਮ ਹੀ ਤੇਰੇ ਵਾਸਤੇ ਰਿਜ਼ਕ ਹੋਵੇਗਾ। ਸੋ ਖਾਲਸਾ ਜੀ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਕਦੇ ਕੁਛ ਪ੍ਰਾਪਤੀ ਨਹੀਂ ਹੋ ਸਕਦੀ, ਚਾਹੇ ਲੋਕ ਹੋਵੇ ਚਾਹੇ ਪਰਲੋਕ ਹੋਵੇ। ਜਿਨ੍ਹਾਂ ਦੇ ਮੁਖ ਤੇ ਵਾਹਿਗੁਰੂ ਜੀ ਦਾ ਨਾਮ ਹੈ, ਸੱਚੇ ਪਾਤਸ਼ਾਹ ਮਹਾਰਾਜ ਦੀ ਸਿਫਤ ਸਲਾਹ ਹੈ, ਉਹਨਾਂ ਦੇ ਝੋਲੀ ਵਿੱਚ ਹੀ ਸੁੱਖ ਹਨ, ਉਹਨਾਂ ਦਾ ਹੀ ਭਾਈ ਪਾਰ ਉਤਾਰਾ ਹੋਵੇਗਾ। ਜਿਨ੍ਹਾਂ ਨੇ ਕਦੇ ਮਹਾਰਾਜ ਦਾ ਨਾਮ ਨਹੀਂ ਜਪਿਆ, ਉਹਨਾਂ ਤੇ ਪਰਮੇਸ਼ਰ ਤਰਸ ਕਰ ਸਕਦਾ, ਇਹ ਹੋ ਸਕਦਾ ਉਹਦਾ ਬਿਰਦ ਹੈ ਬਖਸ਼ ਦੇਣਾ। ਜਿਹੜਾ ਮਨੁੱਖ ਕੁਝ ਵੀ ਨਹੀਂ ਕਰਦਾ, ਪਰ ਖਾਲਸਾ ਜੀ ਸ਼ਾਮਾਂ ਵੇਲੇ ਮਹਾਰਾਜ ਨੂੰ ਇਹ ਕਹਿ ਦੇਵੇ, ਸੱਚੇ ਪਾਤਸ਼ਾਹ ਬੇਅੰਤ ਗਲਤੀਆਂ ਕੀਤੀਆਂ, ਬੇਅੰਤ ਪਾਪ ਕੀਤੇ, ਪਰ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਬਖਸ਼ੋ, ਨਾਮ ਦਿਓ, ਗੁਰਸਿੱਖੀ ਜੀਵਨ ਦਿਓ, ਚੜ੍ਹਦੀ ਕਲਾ ਬਖਸ਼ੋ। ਖਾਲਸਾ ਜੀ ਉਹਦੀ ਵੀ ਪੁਕਾਰ ਮਹਾਰਾਜ ਸੁਣ ਕੇ ਉਹਦੇ ਕਰਮ ਕੱਟ ਦਿੰਦੇ। ਤੇ ਜਦੋਂ ਬੰਦੇ ਦੇ ਕਰਮ ਕੱਟੇ ਜਾਣ, ਸਭ ਤੋਂ ਵੱਡੀ ਗੱਲ ਖਾਲਸਾ ਜੀ ਦੱਸਦਾ ਹਾਂ, ਜਿਸ ਵੇਲੇ ਬੰਦੇ ਦੇ ਕਰਮ ਕੱਟੇ ਜਾਣ, ਕਿਵੇਂ ਨਿਸ਼ਾਨੀ, ਕੀ ਨਿਸ਼ਾਨੀ ਹੈ, ਕਿਵੇਂ ਪਤਾ ਲੱਗੇ ਵੀ ਸਾਡੇ ਪਾਪ ਮਿਟ ਗਏ, ਸਾਡੇ ਕਰਮ ਕੱਟੇ ਗਏ? ਜਿਸ ਵੇਲੇ ਵਾਹਿਗੁਰੂ ਜੀ ਕਰਮ ਕੱਟਦੇ ਨੇ ਤੇ ਖਾਲਸਾ ਜੀ ਉਹ ਮਨੁੱਖ ਬਾਣੀ ਵੱਲ ਲੱਗਦਾ। ਜਦੋਂ ਉਹ ਤੋਂ ਵਧੇਰੇ ਉਹਦੇ ਕਰਮ ਕੱਟੇ ਜਾਂਦੇ ਨੇ ਤੇ ਫਿਰ ਖਾਲਸਾ ਜੀ ਉਹ ਅੰਮ੍ਰਿਤਧਾਰੀ ਹੁੰਦਾ। ਤੇ ਜਦੋਂ ਖਾਲਸਾ ਜੀ ਉਹਦੇ ਕਹਿ ਲਓ ਵੀ ਅੰਤ ਹੀ ਹੋ ਗਿਆ ਪਾਪਾਂ ਦਾ, ਜਾਂ ਕਸ਼ਟ ਮਹਾਰਾਜ ਜੀਆਂ ਨੇ ਉਹਦਾ ਲੇਖਾ ਨਿਬੇੜ ਦਿੱਤਾ, ਉਹ ਕਿਹਦਾ, ਉਹਦੀ ਨਿਸ਼ਾਨੀ ਕੀ ਹੈ? ਉਹ ਇੱਕ ਤੇ ਉਹ ਅੰਮ੍ਰਿਤਧਾਰੀ ਹੈ, ਉੱਤੋਂ ਪ੍ਰੇਮੀ ਹੈ, ਉੱਤੋਂ ਨਿਤਨੇਮੀ ਹੈ, ਉੱਤੋਂ ਖਾਲਸਾ ਜੀ ਰਹਿਤ ਬਹਿਤ ਵਿੱਚ ਪੂਰਾ ਹੈ। ਜਿਹਨੂੰ ਮਹਾਰਾਜ ਨੇ ਇਹ ਕੁਝ ਬਖਸ਼ ਦਿੱਤਾ, ਉਹਦਾ ਭਾਈ ਲੇਖਾ ਨਿਬੜਿਆ ਹੈ।
ਤੇ ਇਹ ਨਿਸ਼ਾਨੀਆਂ ਹਨ ਗੁਰਸਿੱਖਾਂ ਦੀਆਂ। ਜੇ ਬਾਣੀ ਪੜ੍ਹਨ ਨੂੰ ਚਿੱਤ ਨਹੀਂ ਕਰਦਾ, ਇਹਦਾ ਮਤਲਬ ਪਾਪ ਜਿਹੜੇ ਸਿਰ ਤੱਕ ਆ ਗਏ ਨੇ। ਜੇ ਬਾਣੀ ਨੂੰ ਚੰਗਾ ਨਹੀਂ ਕਹਿਣਾ, ਮੰਦਾ ਕਹਿਣ ਨੂੰ ਚਿੱਤ ਕਰਦਾ। ਕਈ ਵਾਰ ਇਦਾਂ ਦੇ ਮਨੁੱਖ ਵੀ ਖਾਲਸਾ ਜੀ ਨਜ਼ਰ ਆਉਂਦੇ ਜਿਹੜੇ ਕਹਿੰਦੇ ਸਾਡਾ ਜੀ ਕਰਦਾ ਮਹਾਰਾਜ ਨੂੰ ਗਾਲਾਂ ਕੱਢੀਏ। ਇੱਕ ਬੰਦਾ ਮੈਨੂੰ ਮਿਲਿਆ, ਮੈਨੂੰ ਇੰਨੀ ਗੱਲ ਉਹਨੇ ਕਹੀ, ਮੈਂ ਹੈਰਾਨ ਹੋ ਗਿਆ ਇਹੋ ਜਿਹੇ ਬੰਦਿਆਂ ਤੋਂ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਕੀ ਵਿਗਾੜਿਆ ਭਾਈ। ਮਹਾਰਾਜ ਜੀ ਨੇ ਦੇਹੀ ਦਿੱਤੀ, ਸੰਸਾਰ ਵਿੱਚ ਜਗ੍ਹਾ ਦਿੱਤੀ, ਮਹਾਰਾਜ ਜੀਆਂ ਨੇ ਚੰਗੇ ਸੋਹਣੇ ਅੰਗ ਦਿੱਤੇ ਸਰੀਰ ਨੂੰ ਲੱਗੇ ਹੋਏ, ਫਿਰ ਵੀ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਮਾੜਾ ਕਹਿਣਾ। ਇਦਾਂ ਦੇ ਲੋਕ ਵੀ ਸੰਸਾਰ ਵਿੱਚ ਨਾਸਤਿਕ ਤੋਂ ਨਾਸਤਿਕ ਭਰਿਆ ਹੋਇਆ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਮੱਤ ਬਖਸ਼ਣ, ਗੁਰੂ ਗਰੀਬ ਨਵਾਜ ਜੀਆਂ ਦੇ ਚਰਨਾਂ ਨਾਲ ਜੁੜੀਏ, ਬਾਣੀ ਪੜ੍ਹੀਏ, ਸਤਿਗੁਰੂ ਜੀ ਦੇ ਨਾਮ ਦਾ ਭਾਈ ਜਸ ਗਾਈਏ। ਇਹੀ ਅਸਲ ਮਨੋਰਥ ਹੈ, ਇਹੋ ਮੰਜ਼ਿਲ ਹੈ। ਮਹਾਰਾਜ ਕਿਰਪਾ ਕਰਨ। ਆਓ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ, ਇਹ ਵੀ ਖਾਲਸਾ ਜੀ ਸ਼ਹੀਦੀ ਦੇਗ ਦੇ ਰਿਲੇਟਡ ਹੈ, ਮਹਾਰਾਜ ਜੀਆਂ ਦੀ ਕਿਰਪਾ ਸਦਕਾ ਆਈ। ਇੱਕ ਵੀਰ ਜੀ ਹੁਣਾਂ ਨੇ ਦਾਸ ਨਾਲ ਗੱਲ ਕੀਤੀ ਸੀ ਕਿ ਭਾਈ ਮੇਰੀ ਛੋਟੀ ਭੈਣ ਉਹ ਬਹੁਤ ਬਿਮਾਰ ਹੈ ਕਾਫੀ ਟਾਈਮ ਤੋਂ, ਉਹਨੂੰ ਤਿੰਨ ਕੁ ਚਾਰ ਸਾਲ ਹੋ ਗਏ ਨੇ, ਬਹੁਤ ਤੰਗ ਪਰੇਸ਼ਾਨ ਹੈ, ਤੇ ਉਹਦੀ ਅਰਦਾਸ ਬੇਨਤੀ ਕਰਾਓ। ਤੇ ਖਾਲਸਾ ਜੀ ਇੱਥੇ ਇੱਕ ਬੇਨਤੀ ਮੈਂ ਹੋਰ ਕਰ ਦੇਵਾਂ, ਉਹ ਬਹੁਤ ਜ਼ਰੂਰੀ ਕਰਨੀ ਹੈ। ਉਹ ਇਹ ਕਿ ਜਿਵੇਂ ਜਿਨ੍ਹਾਂ ਨੇ ਸ਼ਹੀਦੀ ਦੇਗਾਂ ਕਰਾਉਣੀਆਂ, ਪਹਿਲਾਂ ਦੇ ਭਾਈ ਜਿਹੜੇ ਪੰਜਾਬ 'ਚ ਰਹਿੰਦੇ ਆਪ ਚੱਲ ਕੇ ਜਾਓ। ਸਿੱਧੀ ਗੱਲ ਤੁਹਾਨੂੰ ਕਹਿ ਦੇਵਾਂ, ਜਿਹੜੇ ਪੰਜਾਬ ਵਿੱਚ ਰਹਿੰਦੇ ਨੇ ਥਾਂ ਥਾਂ ਘੁੰਮਿਆ ਜਾਂਦਾ ਹੈ, ਸਾਰੇ ਪਾਸੇ ਘੁੰਮਿਆ ਜਾਂਦਾ ਹੈ, ਕਿਸੇ ਦੇ ਵਿਆਹ ਵੇਖਣ ਹੋਵੇ ਤਾਂ ਦਿੱਲੀ ਤੱਕ ਚਲੇ ਜਾਂਦੇ ਆ। ਤੇ ਜੇ ਆਪਾਂ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਆਪਾਂ ਰਸਤ ਨਹੀਂ ਕਰਾ ਸਕਦੇ ਤੇ ਫਿਰ ਆਪਣਾ ਕੀ ਫਾਇਦਾ। ਜਿਹੜੇ ਤੇ ਪੰਜਾਬ ਰਹਿੰਦੇ ਨੇ ਤੇ ਖਾਲਸਾ ਜੀ ਉਹ ਬੱਸ ਫੜੋ, ਮਹਾਰਾਜੀਆਂ ਦੇ ਦਰ ਜਾਓ, ਉੱਥੋਂ ਰਸਤ ਵਤ ਲਓ, ਪਰਚੀ ਵਿੱਚ ਪਾਓ, ਅੰਦਰ ਜਾ ਕੇ ਆਪ ਦੇ ਕੇ ਆਓ ਰਸਤ, ਨਾਲੇ ਮਹਾਰਾਜ ਜੀਆਂ ਦੇ ਦਰ ਦੇ ਦਰਸ਼ਨ ਕਰਕੇ ਆਓ। ਸਤਿਗੁਰੂ ਜੀ ਦੇ ਦਰ ਦੇ ਦਰਸ਼ਨ ਕਰੋ, ਮਹਾਰਾਜ ਦੇ ਦਰ ਤੇ ਬੈਠੋ, ਕੋਈ ਪਾਠ ਪੂਜਾ ਕਰਕੇ ਆਓ, ਆਪ ਬੇਨਤੀ ਕਰਕੇ ਆਓ, ਤੁਹਾਡੀ ਮਹਾਰਾਜ ਛੇਤੀ ਪ੍ਰਵਾਨ ਕਰੇਗਾ। ਦਾਸਰੇ ਨੇ ਖਾਲਸਾ ਜੀ ਅੱਜ ਤੋਂ ਬਾਅਦ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਉਹ ਉਹਨਾਂ ਦੀਆਂ ਕਰਾਉਣੀਆਂ, ਜਾਂ ਤਾਂ ਜਿਹੜਾ ਕੋਈ ਦਿੱਲੀ ਰਹਿੰਦਾ, ਜਾਂ ਕੋਈ ਬੰਬੇ ਰਹਿੰਦਾ, ਜਾਂ ਕੋਈ ਅਸਾਮ ਵੱਲ ਰਹਿੰਦਾ, ਜਾਂ ਕੋਈ ਦੂਰ ਰਹਿੰਦਾ ਰਾਜਸਥਾਨ ਹੋਇਆ, ਤੇ ਜਾਂ ਖਾਲਸਾ ਜੀ ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਤੋਂ ਇਲਾਵਾ ਹੋਰ ਕਿਸੇ ਦੀ ਭਾਈ ਅਰਦਾਸ ਬੇਨਤੀ ਦਾਸ ਨਹੀਂ ਕਰਾਵੇਗਾ। ਉਹ ਤੁਸੀਂ ਆਪ ਕਰਾਓ, ਕਿਉਂਕਿ ਇੰਨਾ ਸਮਾਂ ਹੈ ਨਹੀਂ, ਕੰਮ ਕਾਜ ਵੱਧ ਗਏ ਨੇ, ਸੋ ਜਾਣਾ ਆਉਣਾ ਔਖਾ ਹੋ ਗਿਆ। ਫਿਰ ਖਾਲਸਾ ਜੀ ਸਬਰ ਕਿਸੇ ਵਿੱਚ ਹੈ ਨਹੀਂ। ਜੇ ਕੋਈ ਅਰਦਾਸ ਬੇਨਤੀ ਭੇਜਦਾ ਹੈ, ਮੈਂ ਪਹਿਲਾਂ ਵੀ ਕਹਿਣਾ ਕਿ ਹਜ਼ਾਰਾਂ ਦੇ ਕਰੀਬ ਮੈਨੂੰ ਮੈਸੇਜ ਆਉਂਦੇ ਨੇ ਤੇ ਹਜ਼ਾਰਾਂ ਦੇ ਕਰੀਬ ਮੇਰੇ ਕੋਲ ਨਹੀਂ ਵੇਖੇ ਜਾਂਦੇ, ਤੇ ਜੇ ਮੈਂ ਕਿਸੇ ਦਾ ਵੇਖਦਾ ਨਹੀਂ ਮੈਸੇਜ ਤੇ ਫਿਰ ਉਹ ਖਾਲਸਾ ਜੀ ਆਪਣੇ ਰੂਪ ਵਿੱਚ ਆ ਜਾਂਦਾ, ਉਹ ਆਪਣੇ ਰੂਪ ਵਿੱਚ ਆ ਕੇ ਗਲਤ ਮਲਤ ਬੋਲਣ ਲੱਗ ਪੈਂਦਾ। ਫਿਰ ਇਸ ਤੋਂ ਪਹਿਲਾਂ ਮੈਂ ਉਹ ਗੱਲ ਕਵਾਂ ਕਿ ਸਾਨੂੰ ਮਹਾਰਾਜ ਜੀਆਂ ਨੇ ਸੇਵਾ ਲਾਇਆ, ਕਿਸੇ ਦਾ ਨੌਕਰ ਨਹੀਂ ਬਣਾਇਆ। ਅਸੀਂ ਸਿਰਫ ਸੰਗਤ ਦੇ ਨੌਕਰ ਹਾਂ, ਸੰਗਤ ਦੇ ਜਿਹੜੇ ਕੂਕਰ ਹਾਂ, ਸੰਗਤ ਦੇ ਗੋਲੇ ਹਾਂ। ਤੇ ਜਿਹੜਾ ਆ ਕੇ ਹੰਕਾਰ ਕਰਦਾ, ਹੰਕਾਰੀ ਬੋਲਦਾ, ਉਹਦੇ ਅਸੀਂ ਕੱਖ ਨਹੀਂ ਲੱਗਦੇ, ਉਹ ਸਾਡੇ ਵਾਸਤੇ ਕੱਖ ਨਹੀਂ ਲੱਗਦਾ। ਉਹ ਭਾਈ ਇਹੋ ਜਿਹਾ ਬੰਦਾ ਨਾ ਤੇ ਸਾਨੂੰ ਅਰਦਾਸ ਕਰਾਉਣ ਨੂੰ ਕਵੇ, ਨਾ ਅਸੀਂ ਕਰਾਉਣੀ ਆ, ਉਹ ਨਾ ਹੋਵੇ ਉਲਟਾ ਅਸੀਂ ਦੂਜੀ ਅਰਦਾਸ ਕਰ ਦਈਏ। ਸੋ ਇਸ ਕਰਕੇ ਮੈਂ, ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹੋ ਜਿਹੇ ਬੰਦਿਆਂ ਨੂੰ ਇਹ ਗੱਲ ਕਹੀ ਹੈ।
ਜਿਹੜੇ ਪੰਜਾਬ ਦੇ ਲੋਕ ਨੇ ਉਹ ਭਾਈ ਅਰਦਾਸ ਬੇਨਤੀ ਆਪ ਕਰਾ ਕੇ ਆਓ ਚੱਲ ਕੇ, ਜਿਹੜੇ ਬਾਹਰ ਬੈਠੇ ਨੇ ਉਹਨਾਂ ਦੀ ਭਾਈ ਦਾਸ ਬੇਨਤੀ ਅਰਦਾਸ ਜ਼ਰੂਰ ਕਰੇਗਾ। ਕਿਉਂ? ਉਹ ਇਸ ਕਰਕੇ ਨਹੀਂ, ਹੁਣ ਇੱਥੇ ਕਈ ਇਹ ਵੀ ਕਹਿਣਗੇ ਕਿ ਤੁਸੀਂ ਬਾਹਰਲਿਆਂ ਦੀ ਕਰਾਉਂਦੇ ਹੋ, ਇਸ ਕਰਕੇ ਕਿਉਂਕਿ ਉਹਨਾਂ ਦਾ ਇੱਥੇ ਕੋਈ ਜਾਣ ਵਾਲਾ ਨਹੀਂ ਹੁੰਦਾ। ਜਿਨ੍ਹਾਂ ਦਾ ਕੋਈ ਜਾਣ ਵਾਲਾ ਉਹ ਕਰਵਾ ਸਕਦਾ, ਜਿਨ੍ਹਾਂ ਨੂੰ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਹੁੰਦਾ, ਨਾਸਤਕ ਹੁੰਦੇ ਨੇ ਲੋਕ। ਸੋ ਇਸ ਕਰਕੇ ਇਹ ਬੇਨਤੀ ਹੈ ਭਾਈ। ਤੇ ਦੂਸਰੀ ਨਾਲ ਇੱਕ ਬੇਨਤੀ ਹੋਰ ਆ, ਜਿਹਨੇ ਅਰਦਾਸ ਕਰਾਉਣੀ ਹੈ ਤੇ ਪਹਿਲਾਂ ਕਾਪੀ ਤੇ ਲਿਖਣੀ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਮੇਰਾ ਫਲਾਣੇ ਸਿੰਘ ਦੀ ਅਰਦਾਸ ਹੈ, ਮਹਾਰਾਜ ਆਹ ਮੇਰਾ ਕਾਰਜ ਆ, ਕਿਰਪਾ ਕਰੋ। ਅਰਦਾਸ ਲਿਖਣੀ ਹੈ ਤਿੰਨ ਜਾਂ ਚਾਰ ਲਾਈਨਾਂ ਦੀ। ਖਾਲਸਾ ਜੀ ਦੋ ਦੋ ਪੇਜਾਂ ਦੇ ਲਿਖ ਕੇ ਐਸੇ ਭੇਜ ਦਿੰਦੇ ਨੇ ਮੈਨੂੰ ਵੀ ਉਹ ਤੁਹਾਡੀ ਅਰਦਾਸ ਉੱਥੇ ਕੌਣ ਪੜ੍ਹੇਗਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸੰਗਤ ਜੀ, ਜਿਹੜੇ ਅਰਦਾਸ ਕਰਾਉਣੀ ਚਾਹੁੰਦੇ ਹੋ ਕਾਪੀ ਤੇ ਲਿਖ ਕੇ ਭੇਜੋ ਤਾਂ ਜੋ ਮੈਂ ਸੌਖਾ ਹੋਵਾਂ ਅਰਦਾਸ ਕਰਨ ਵੇਲੇ, ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸੁਮੱਤ ਬਖਸ਼ਣ। ਸੋ ਆਓ ਹੱਡ ਬੀਤੀ ਸਰਵਣ ਕਰੀਏ। ਵੀਰ ਕਹਿੰਦਾ ਮੇਰੀ ਭੈਣ ਕਾਫੀ ਸਮੇਂ ਤੋਂ ਬਿਮਾਰ ਸੀ ਤੇ ਬਹੁਤ ਤੰਗ ਪਰੇਸ਼ਾਨ, ਪਤਾ ਨਹੀਂ ਉਹਨੂੰ ਕੀ ਹੋਇਆ, ਉਹਦੇ ਅੰਦਰ ਪਹਿਲਾਂ ਪਾਣੀ ਘਟ ਗਿਆ ਸੀ, ਹਸਪੀਟਲ ਲੈ ਕੇ ਗਏ, ਗਲੂਕੋਜ਼ ਵਗੈਰਾ ਬਹੁਤ ਸਮਾਂ ਲੱਗਦੇ ਰਹੇ, ਹੌਲੀ ਹੌਲੀ ਠੀਕ ਹੋਈ, ਉਸ ਤੋਂ ਬਾਅਦ ਫਿਰ ਇੱਦਾਂ ਹੋ ਗਈ। ਕਹਿੰਦੇ ਇੱਦਾਂ ਭੈਣ ਜ਼ਿਆਦਾ ਬਿਮਾਰ ਰਹਿਣ ਲੱਗ ਪਈ। ਉਸ ਤੋਂ ਬਾਅਦ ਸਾਡੇ ਪਰਿਵਾਰ ਜਿਹੜਾ ਨਾ ਉਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਸ਼ੁਰੂ ਤੋਂ ਜਾਂਦਾ। ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਸਾਡੇ ਘਰ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਜਗਦੀ ਸੀ ਤੇ ਉਹ ਕੁਝ ਸਮੇਂ ਤੋਂ ਬੰਦ ਹੋ ਗਈ ਸੀ ਸਾਡੇ ਕੋਲੋਂ। ਅਸੀਂ ਅਸੀਂ ਗਾਂਹ ਨਹੀਂ ਸੀ ਲਾਉਂਦੇ ਵੀ ਸਾਡੇ ਮੇਰੇ ਫਾਦਰ ਸਾਹਿਬ ਲਾਉਂਦੇ ਹੁੰਦੇ ਸੀ, ਉਹ ਐਕਸਪਾਇਰ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਲਾਈ ਨਹੀਂ। ਕਹਿੰਦੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਮੇਰੀ ਮਾਤਾ ਮੇਰੀ ਭੈਣ ਵਾਸਤੇ ਜਾਂਦੀ ਹੁੰਦੀ ਸੀ ਚੁਪਹਿਰੇ ਦੀ ਸੇਵਾ ਨਿਭਾਉਣ, ਸੇਵਾ ਕਰਨ ਕੇ ਮਹਾਰਾਜ ਕਿਰਪਾ ਕਰੋ ਵੀ ਮੇਰੀ ਕੁੜੀ ਜਿਹੜੀ ਧੀ ਆ ਉਹ ਠੀਕ ਹੋ ਜਾਵੇ। ਉਹ ਵੀਰ ਕਹਿੰਦਾ ਵੀ ਮੇਰੀ ਮਾਤਾ ਉੱਥੇ ਅਰਦਾਸ ਕਰਦੀ ਸੀ। ਕਹਿੰਦੇ ਇੱਕ ਵਾਰ ਮਾਤਾ ਮੇਰੀ ਢਿੱਲੀ ਪੈ ਗਈ, ਮਾਤਾ ਕਹਿੰਦੀ ਪੁੱਤ ਆਪਾਂ ਜਾਣਾ ਜ਼ਰੂਰ ਆ, ਤੂੰ ਜਾ। ਕਹਿੰਦਾ ਮੈਂ ਐਤਵਾਰ ਗਿਆ, ਉੱਥੇ ਗਿਆ, ਸੰਗਤ ਬਹੁਤ, ਮੈਂ ਪਹਿਲੀ ਵਾਰੀ ਗਿਆ ਸੀ ਚੁਪਹਿਰਾ ਸਾਹਿਬ ਕਰਨ, ਉੱਥੇ ਮਹਾਰਾਜ ਦੀ ਕਿਰਪਾ ਨਾਲ ਚੁਪਹਿਰਾ ਕੱਟਿਆ, ਬੜਾ ਆਨੰਦ ਆਇਆ। ਤੇ ਮੈਂ ਆਪਣੀ ਮਾਤਾ ਨੂੰ ਕਿਹਾ ਵੀ ਤੁਸੀਂ ਨਾ ਜਾਇਆ ਕਰੋ, ਵੀ ਤੁਸੀਂ ਘਰੇ ਕਰ ਲਿਆ ਕਰੋ, ਮੈਂ ਜਾਇਆ ਕਰਾਂਗਾ। ਕਹਿੰਦਾ ਮੈਂ ਜਾਣ ਲੱਗ ਪਿਆ, ਮੈਨੂੰ ਕਰਦਿਆਂ ਕਰਾਉਂਦਿਆਂ ਕੁਝ ਦੋ ਕੁ ਮਹੀਨੇ ਹੋ ਗਏ ਚੁਪਹਿਰੇ ਲਗਾਤਾਰ ਹਾਜ਼ਰੀ ਭਰਦਿਆਂ। ਤੇ ਇੱਕ ਦਿਨ ਮੈਂ ਅਰਦਾਸ ਬੇਨਤੀ ਕਰਦਾ ਕਰਦਾ ਉੱਥੇ ਨਾ ਬੈਰਾਗ ਜਿਹਾ ਹੋ ਗਿਆ ਮੈਨੂੰ ਕਿ ਮਹਾਰਾਜ ਜੀ ਵੀ ਮੇਰੀ ਭੈਣ ਨੂੰ ਕੀ ਗੱਲ ਆ, ਵੀ ਕੀ ਇਹੋ ਜਿਹੀ ਦਿੱਕਤ ਪਰੇਸ਼ਾਨੀ, ਤੁਸੀਂ ਸਾਰਿਆਂ ਨੂੰ ਠੀਕ ਕਰਦੇ, ਕਿਰਪਾ ਕਰੋ ਵੀ ਤੁਹਾਡੇ ਸਥਾਨ ਤੇ ਬੜੀ ਸ਼ਰਧਾ ਬਣੀ ਆ, ਤੁਹਾਡੇ ਤੇ ਸੰਗਤ ਦੀ ਸ਼ਰਧਾ, ਮੇਰੇ ਵੀ ਕਾਜ ਸਵਾਰੋ, ਮੇਰੀ ਵੀ ਮਹਾਰਾਜ ਸ਼ਰਧਾ ਨੂੰ ਭਾਗ ਲਾਓ। ਕਹਿੰਦਾ ਅਰਦਾਸ ਬੇਨਤੀ ਕਰਨ ਤੋਂ ਬਾਅਦ ਤੇ ਕੁਦਰਤੀ ਮੇਰੀ ਮਾਤਾ ਹੁਣਾਂ ਨੂੰ ਨਾ ਤੁਹਾਡੀਆਂ ਦਾਸ ਦੀਆਂ ਜਿਹੜੀਆਂ ਵੀਡੀਓ ਸੀ ਨੈੱਟ ਤੇ ਪਾਈਆਂ ਹੋਈਆਂ, YouTube ਤੇ ਪਾਈਆਂ ਹੋਈਆਂ, ਉਹ ਮਿਲ ਗਈਆਂ। ਉਹ ਸੁਣਨ ਲੱਗ ਪਏ। ਸੁਣਦਿਆਂ ਸੁਣਦਿਆਂ ਉਹਨਾਂ ਨੂੰ ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਜਾਂ ਹੋਰ ਆਪਾਂ ਚੰਡੀ ਦਾ ਜਾਪ ਕਰਾਉਂਦੇ ਹਾਂ ਉਹਦੇ ਬਾਰੇ ਪਤਾ ਲੱਗਾ, ਜਾਂ ਹੋਰ ਖਾਲਸਾ ਜੀ ਬੇਅੰਤ ਸਾਖੀਆਂ ਸੰਗਤ ਦੀਆਂ ਜਿਨ੍ਹਾਂ ਨਾਲ ਜਿੱਦਾਂ ਦੇ ਕੌਤਕ ਹੁੰਦੇ ਆ ਸੁਣਾਉਂਦੇ ਆ ਤੇ ਆਪਾਂ ਸੁਣਾ ਦਿੰਦੇ ਆ। ਆਪਣਾ ਇਹਦੇ ਵਿੱਚ ਕਿਸੇ ਪ੍ਰਕਾਰ ਕੋਈ ਯੋਗਦਾਨ ਨਹੀਂ, ਇਹ ਕਿਰਪਾ ਸ਼ਹੀਦਾਂ ਸਿੰਘਾਂ ਦੀ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੀ ਹੈ, ਤੇ ਜਿਨ੍ਹਾਂ ਤੇ ਹੋਈ ਆ ਉਹ ਦੱਸਦੇ ਨੇ, ਤੇ ਆਪਾਂ ਖਾਲਸਾ ਜੀ ਉਹੀ ਗੱਲ ਚੁੱਕ ਕੇ ਆਪ ਜੀ ਨੂੰ ਸਰਵਣ ਕਰਵਾਉਂਦੇ ਆ ਤਾਂ ਜੋ ਸ਼ਰਧਾ ਜਿਹੜੀ ਭਾਵਨਾ ਬਣੀ ਰਵੇ, ਕਿਉਂਕਿ ਜਿਨ੍ਹਾਂ ਦੇ ਕਾਰਜ ਹੁੰਦੇ ਭਾਈ ਉਹ ਸ਼ਰਧਾ ਕਰਨ ਹੁੰਦੇ, ਸਾਡੇ 'ਚ ਸ਼ਰਧਾ ਦੀ ਕਮੀ ਹੁੰਦੀ ਹੈ, ਇਸ ਕਰਕੇ ਨਹੀਂ ਹੁੰਦੇ। ਸੋ ਜਦੋਂ ਵੀਰ ਨੇ ਨਾ ਇੱਦਾਂ ਦੱਸਿਆ ਵੀ ਮੇਰੀ ਮਾਤਾ ਹੁਣੀ ਸੁਣਦੇ, ਮੈਂ ਵੀ ਸੁਣਨ ਲੱਗ ਪਿਆ। ਸੁਣਦਿਆਂ ਸੁਣਦਿਆਂ ਸ਼ਹੀਦੀ ਦੇਗ ਬਾਰੇ ਪਤਾ ਲੱਗਾ।
ਤੇ ਪਹਿਲਾਂ ਕਹਿੰਦਾ ਸਾਨੂੰ ਟਾਹਲਾ ਸਾਹਿਬ ਬਾਰੇ ਪਤਾ ਲੱਗਾ, ਸਾਨੂੰ ਟਾਹਲਾ ਸਾਹਿਬ ਦਾ ਹੀ ਨਹੀਂ ਸੀ ਪਤਾ, ਸਾਨੂੰ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਦਾ ਹੀ ਨਹੀਂ ਸੀ ਪਤਾ। ਕਹਿੰਦੇ ਉਹ ਤੁਹਾਡੀਆਂ ਵੀਡੀਓ ਤੋਂ ਜਦੋਂ ਪਤਾ ਲੱਗਾ, ਫਿਰ ਕਹਿੰਦਾ ਮੈਂ ਚੁਪਹਿਰਾ ਕੱਟਣ ਤੋਂ ਬਾਅਦ ਟਾਹਲਾ ਸਾਹਿਬ ਗਿਆ, ਉੱਥੇ ਜਾ ਕੇ ਮੈਂ ਪੁੱਛਿਆ ਦੁਕਾਨਾਂ ਤੋਂ ਵੀ ਸ਼ਹੀਦੀ ਦੇਗ ਕਿੱਥੋਂ ਮਿਲਦੀ ਹੈ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਦੱਸੋ ਕਿੰਨੇ ਦੀ ਲੈਣੀ ਹੈ। ਤੇ ਮੈਂ ਇੱਥੋਂ ਸ਼ਹੀਦੀ ਦੇਗ ਵੀਰ ਕਹਿੰਦਾ ਲੈ ਕੇ ਤੇ ਮੈਨੂੰ ਉਹਨੂੰ ਪੁੱਛਿਆ ਵੀ ਅਰਦਾਸ ਕਿਵੇਂ ਹੋਊਗੀ। ਉਹਨਾਂ ਨੇ ਕਿਹਾ ਵੀ ਪਰਚੀ ਤੇ ਤੁਸੀਂ ਅਰਦਾਸ ਲਿਖ ਦਿਓ। ਮੈਂ ਆਪਣੀ ਭੈਣ ਦਾ ਨਾਮ ਲਿਖ ਕੇ ਅਰਦਾਸ ਪਰਚੀ ਪਾ ਦਿੱਤੀ। ਤੇ ਜਦੋਂ ਜਿੱਦਣ ਸ਼ਹੀਦੀ ਦੇਗ ਕਰਵਾਈ ਤੇ ਉੱਥੇ ਕਰਵਾ ਕੇ ਮੈਂ ਨਾ ਉੱਥੋਂ ਪੁੱਛਿਆ ਵੀ ਮੈਨੂੰ ਪਤਾ ਨਹੀਂ ਸੀ ਬਾਬਾ ਨੋਧ ਸਿੰਘ ਦਾ ਸਥਾਨ ਕਿੱਥੇ ਆ। ਸਾਨੂੰ ਉਹਨਾਂ ਨੇ ਦੱਸਿਆ ਵੀ ਆ ਦੱਸਿਆ ਵੀ ਸਾਹਮਣੇ ਨਾਲ ਨਜ਼ਰ ਆਉਂਦਾ, ਇੱਥੇ ਚਲੇ ਜਾਓ। ਉੱਥੇ ਗਏ, ਉੱਥੇ ਮੈਂ ਦਰਸ਼ਨ ਮੇਲੇ ਕੀਤੇ ਤੇ ਮੈਂ ਨਾ ਉੱਥੇ ਬਾਹਰ ਬਾਬਾ ਜੀ ਨੂੰ ਪੁੱਛਿਆ, ਮੈਂ ਕਿਹਾ ਵੀ ਉੱਥੇ ਦੇ ਸ਼ਹੀਦੀ ਦੇਗ ਹੁੰਦੀ, ਇੱਥੇ ਵੀ ਹੁੰਦੀ ਆ? ਉਹ ਬਾਹਰ ਬਜ਼ੁਰਗ ਸਿੰਘ ਖਲੋਤੇ ਹੁੰਦੇ ਨਿਹੰਗ ਸਿੰਘ, ਉਹਨਾਂ ਨੇ ਕਿਹਾ ਵੀ ਹਾਂਜੀ ਇੱਥੇ ਵੀ ਹੁੰਦੀ ਆ, ਤੁਸੀਂ ਲੈ ਲਓ ਰਸਤ। ਕਹਿੰਦਾ ਮੈਂ ਉੱਥੋਂ ਵੀ ਰਸਤ ਲੈ ਕੇ ਉੱਥੇ ਵੀ ਪਰਚੀ ਪਾ ਕੇ ਉੱਥੇ ਵੀ ਅਰਦਾਸ ਕਰਾਤੀ। ਕੁਦਰਤੀ ਮੈਨੂੰ ਕੁਛ ਬਹੁਤਾ ਪਤਾ ਨਹੀਂ ਸੀ, ਪਰ ਮੈਂ ਜਿਵੇਂ ਜਿਵੇਂ ਮਹਾਰਾਜ ਕਰਵਾਉਂਦੇ ਗਏ ਮੈਂ ਕਰਦਾ ਗਿਆ। ਕਹਿੰਦੇ ਜਿਸ ਦਿਨ ਅਸੀਂ ਸ਼ਹੀਦੀ ਦੇਗ ਕਰਵਾਈ ਨਾ, ਉਸ ਤੋਂ ਚੌਥੇ ਪੰਜਵੇਂ ਦਿਨ ਮੇਰੀ ਭੈਣ ਜਿਹੜੀ ਮੰਜੇ ਤੇ ਲੱਗੀ ਹੋਈ ਸੀ ਉੱਠ ਕੇ ਬਹਿਣ ਲੱਗ ਪਈ, ਜਿਹਦੀ ਅਸੀਂ ਕਿਰਿਆ ਮੇਰੀ ਮਾਤਾ ਸਾਫ਼ ਕਰਦੀ ਸੀ, ਟੋਇਲਟ ਬਾਥਰੂਮ ਮੇਰੀ ਮਾਤਾ ਸਾਫ਼ ਕਰਦੀ ਸੀ, ਤੇ ਗਲੂਕੋਜ਼ ਉਹਨੂੰ ਦੇਣ ਵਿੱਚ ਇੱਕ ਦੋ ਲੱਗਦਾ ਹੀ ਲੱਗਦਾ ਸੀ, ਡਾਕਟਰ ਲਾਉਣ ਆਉਂਦਾ ਸੀ। ਤੇ ਉਹ ਤੀਜੇ ਚੌਥੇ ਦਿਨ ਮੇਰੀ ਭੈਣ ਜਿਹੜੀ ਉੱਠ ਕੇ ਬਹਿ ਗਈ ਸੀ, ਲੱਕ ਨਾਲ ਜਿੱਦਾਂ ਮੰਜੇ ਤੇ ਆਪਾਂ ਬਹਿ ਜਾਂਦੇ ਹਾਂ ਉੱਠ ਕੇ, ਇੱਦਾਂ ਉੱਠ ਕੇ ਬਹਿਣ ਲੱਗ ਪਈ ਸੀ। ਕਹਿੰਦਾ ਮੈਨੂੰ ਨਾ ਬੜਾ ਮੇਰੇ ਮਨ ਵਿੱਚ ਹੋਇਆ ਭਰੋਸਾ ਬਣ ਗਿਆ ਵੀ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਵੀ ਕਿਰਪਾ ਕਰਨਗੇ। ਕਹਿੰਦਾ ਉਸ ਤੋਂ ਬਾਅਦ ਮੈਂ ਤੁਹਾਡਾ ਨੰਬਰ ਲੱਗੇ ਲੱਭਿਆ, ਦਾਸ ਦਾ ਨੰਬਰ ਲੱਭ ਕੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਵਾਹਿਗੁਰੂ ਜੀ ਮੈਂ ਪਹਿਲਾਂ ਵੀ ਅਰਦਾਸ ਕਰਾਈ, ਬੜੀ ਕਿਰਪਾ ਹੋਈ ਹੈ, ਤੇ ਤੁਸੀਂ ਸੰਗਤ ਦੀਆਂ ਅਰਦਾਸਾਂ ਕਰਾਉਂਦੇ ਹੋ, ਤੁਸੀਂ ਇੱਕ ਕਰਾ ਦਿਓ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦਾਸ ਨੇ ਉਹਨੂੰ ਕਿਹਾ ਵੀ ਤੁਸੀਂ ਭੇਟਾ ਭੇਜ ਦਿਓ, ਮੈਂ ਕਰਵਾ ਦਾਂਗਾ। ਤੇ ਕੁਦਰਤੀ ਉਸ ਦਿਨ ਮੈਂ ਜਾਣਾ ਸੀ, ਉਸ ਦਿਨ ਮੈਂ ਤਿਆਰੀ ਕੀਤੀ ਹੋਈ ਸੀ ਜਾਣ ਦੀ, ਤੇ ਮੈਨੂੰ ਉਹ ਕਹਿੰਦੇ ਵੀ ਦੋਵੇਂ ਸਥਾਨਾਂ ਤੇ ਕਰਾਇਓ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਵੀ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ। ਅਸੀਂ ਗਏ, ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਭੇਟਾ ਭੇਜੀ ਤੇ ਆਪਾਂ ਅਰਦਾਸ ਬੇਨਤੀ ਕਰਾਤੀ ਉੱਥੇ ਖਾਲਸਾ ਜੀ। ਉਹ ਮਹਾਰਾਜ ਦੀ ਐਸੀ ਦਇਆ ਹੋਈ, ਉਸੇ ਹਫ਼ਤੇ ਉਹਨੇ ਅਗਲੇ ਹਫ਼ਤੇ ਤੇ ਆਉਣਾ ਸੀ ਚੁਪਹਿਰਾ ਕਰਨ ਵਾਸਤੇ। ਉਹ ਬੰਦਾ ਕਹਿੰਦਾ ਤੀਜੇ ਦਿਨ ਜਿਹੜੀ ਮੇਰੀ ਭੈਣ ਸੀ ਅਸੀਂ ਉਹਨੂੰ ਬਾਹਾਂ ਤੋਂ ਫੜ ਕੇ ਤੇ ਉਠਾਉਣ ਲੱਗ ਪਏ ਤੇ ਉਹ ਬਾਥਰੂਮ ਤੱਕ ਟੋਇਲਟ ਤੱਕ ਆਪ ਜਾਣ ਲੱਗ ਪਈ। ਐਡੀ ਮਹਾਰਾਜ ਦੀ ਦਇਆ ਹੋਈ। ਫਿਰ ਖਾਲਸਾ ਜੀ ਲਗਾਤਾਰ ਉਹਨਾਂ ਨੇ ਡੇਢ ਮਹੀਨਾ ਮੈਨੂੰ ਕਿਹਾ ਵੀ ਲਗਾਤਾਰ ਤੁਸੀਂ ਇੱਕ ਦਿਨ ਛੱਡ ਕੇ ਦੋ ਦਿਨ ਛੱਡ ਕੇ ਸਾਢੇ ਛੇ ਸੌ ਦੀ ਅਰਦਾਸ ਕਰਾਉਣੀ ਆ। ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਹੁਣ ਦੋਵਾਂ ਦਿਨਾਂ ਬਾਅਦ ਜਾਂਦਾ ਸੀ, ਫਿਰ ਮੈਂ ਦੋਵਾਂ ਦੋਵਾਂ ਦਿਨਾਂ ਬਾਅਦ ਉਹਦੀ ਅਰਦਾਸ ਕਰਾਉਂਦਾ ਰਿਹਾ। ਉਹ ਮਹਾਰਾਜ ਦੀ ਐਸੀ ਕਿਰਪਾ ਵਰਤੀ, ਸੱਚੇ ਪਾਤਸ਼ਾਹ ਦੀ ਦਇਆ ਹੋਈ, ਉਹ ਜਿਹੜੀ ਕੁੜੀ ਬਿਲਕੁਲ ਚੰਗੀ ਹੋ ਗਈ, ਉਹਦੀ ਭੈਣ। ਮਹਾਰਾਜ ਦੀ ਦਇਆ ਵਰਤ ਗਈ। ਫਿਰ ਖਾਲਸਾ ਜੀ ਗੱਲਾਂ ਕਰਦਿਆਂ ਕਰਦਿਆਂ ਜਦੋਂ ਮੇਰੀ ਉਹ ਵੀਰ ਨਾਲ ਗੱਲ ਹੋਈ ਤੇ ਗੱਲਾਂ ਕਰਦਿਆਂ ਕਰਦਿਆਂ ਮੈਨੂੰ ਕਹਿੰਦਾ ਕਿ ਅਸੀਂ ਨਾ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਲਾਉਂਦੇ ਹਾਂ। ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਹੁਣ ਵੀ ਲਾਉਂਦੇ ਆ? ਕਹਿੰਦਾ ਨਹੀਂ ਵਾਹਿਗੁਰੂ ਜੀ ਹੁਣ ਨਹੀਂ ਸਾਡੇ ਕੋਲ ਲੱਗਦੀ।
ਤੇ ਮੈਂ ਕਿਹਾ ਫਿਰ ਤੁਸੀਂ ਇੱਕ ਇੱਦਾਂ ਕਰਨਾ, ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਜਦੋਂ ਸਥਾਨ 'ਤੇ ਗਏ ਉੱਥੋਂ ਘਿਓ ਲਿਓ ਕਿੱਲੋ ਜਾਂ ਅੱਧਾ ਕਿੱਲੋ, ਜਿੰਨੀ ਤੁਹਾਡੇ ਕੋਲ ਸ਼ਰਧਾ ਜਾਂ ਜਿੰਨੇ ਤੁਸੀਂ ਕਰ ਲੈ ਸਕਦੇ ਆ, ਉਹ ਲੈ ਕੇ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਵਿੱਚ ਘਿਓ ਪਾ ਕੇ ਫਿਰ ਅੰਦਰ ਜਾ ਕੇ ਇਹ ਅਰਦਾਸ ਕਰਨੀ ਹੈ ਕਿ ਮਹਾਰਾਜ ਜੀ, ਵੱਡੇ ਵਡੇਰੇ ਜਗਾਉਂਦੇ ਹੁੰਦੇ ਸੀ, ਸਾਡੇ ਕੋਲੋਂ ਮਹਾਰਾਜ ਨਹੀਂ ਜਗਦੀ, ਅਸੀਂ ਆਪ ਜੀ ਦੇ ਦਰ 'ਤੇ ਆਪ ਜੀ ਦੀ ਜੋਤ ਵਿੱਚ ਘਿਓ ਪਾ ਦਿਆ ਕਰਾਂਗੇ ਮਹੀਨੇ ਬਾਅਦ, ਦੋਵਾਂ ਮਹੀਨਿਆਂ ਬਾਅਦ, ਛੇਆਂ ਮਹੀਨਿਆਂ ਬਾਅਦ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਉਹਦੇ ਵਾਸਤੇ ਮਾਫ ਕਰਿਓ। ਫਿਰ ਉਹ ਵੀਰ ਨੇ ਅਰਦਾਸ ਬੇਨਤੀ ਕੀਤੀ ਤੇ ਮਹਾਰਾਜ ਦੀ ਕਿਰਪਾ ਵਰਤੀ, ਉਹਦੇ ਘਰ ਚੰਗਾ ਭਲਾ ਸਭ ਕੁਝ ਹੋ ਗਿਆ। ਜਿਹੜੀ ਭੈਣ ਨੂੰ ਸਾਂਭਦੇ ਫਿਰਦੇ ਸੀ ਇੰਨੇ ਚਿਰ ਤੋਂ, ਮਹਾਰਾਜ ਦੀ ਕਿਰਪਾ ਨਾਲ ਉਹ ਆਪ ਉੱਠਣ ਫਿਰਨ ਵਾਲੀ ਹੋ ਗਈ। ਸੋ ਖਾਲਸਾ ਜੀ, ਜਿਨ੍ਹਾਂ ਘਰਾਂ ਵਿੱਚ ਵੱਡੇ ਵਡੇਰੇ ਜਗਾਉਂਦੇ ਸਨ ਉਹ ਐਵੇਂ ਅਰਦਾਸ ਜ਼ਰੂਰ ਕਰਿਆ ਕਰੋ। ਜਾਂ ਜਿਨ੍ਹਾਂ ਦੇ ਘਰਾਂ ਵਿੱਚ ਜਗ੍ਹਾ ਹੈ ਨਹੀਂ, ਕਈ ਘਰਾਂ ਦੇ ਵਿੱਚ ਖਾਲਸਾ ਜੀ ਉੱਥੇ ਹੀ ਸੌਂਦੇ ਆ, ਉੱਥੇ ਹੀ ਬਣਾਉਂਦੇ ਆ, ਉੱਥੇ ਸਭ ਕੁਝ ਕਰਦੇ, ਤੇ ਫਿਰ ਉੱਥੇ ਉਹਨਾਂ ਕੋਲੇ ਜਿਹੜੀ ਜਗ੍ਹਾ ਜੋਤ ਜਗਾਉਣ ਵਾਸਤੇ ਸੁਚਮਤਾ ਹੀ ਚਾਹੀਦੀ, ਉਹ ਜਗ੍ਹਾ ਨਹੀਂ ਹੁੰਦੀ। ਉਹ ਲੋਕ ਕੀ ਕਰਨ, ਉਹ ਸੰਗਤ ਕੀ ਕਰੇ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਵੇ ਜਾਂ ਕਿਸੇ ਹੋਰ ਅਸਥਾਨੇ 'ਤੇ ਜਿੱਥੇ ਜੋਤ ਜਗਦੀ ਹੈ, ਘਿਓ ਲੈ ਜਾਵੇ, ਉਹ ਜੋਤ ਵਿੱਚ ਘਿਓ ਪਾਵੇ ਖਾਲਸਾ ਜੀ, ਫਿਰ ਉਹ ਜੋਤ ਵਿੱਚ ਉਹਦੇ ਵੱਲੋਂ ਵੀ ਹਿੱਸਾ ਪਿਆ ਰਹਿੰਦਾ, ਮਹਾਰਾਜ ਦੀ ਕਿਰਪਾ ਵਰਤਦੀ ਰਹਿੰਦੀ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ। ਤੇ ਇੱਕ ਬੇਨਤੀ ਖਾਲਸਾ ਜੀ ਆਪ ਜੀ ਦੇ ਚਰਨਾਂ ਵਿੱਚ, ਜਿਹੜੇ ਆਪਾਂ ਕਾਰਜ ਆਰੰਭੇ ਆ, ਹੁਣ ਮੈਂ ਇੱਕ ਜ਼ਰੂਰ ਬੋਲਾਂ, ਜਿਹੜੀ ਉਹ ਗੁਰਸਿੱਖ ਮੈਂ ਗੱਲ ਕਰਦਾ ਸੀ, ਗੁਰਸਿੱਖ ਬੀਬੀ ਹੈ ਖਾਲਸਾ ਜੀ, ਕੱਲ੍ਹ ਨੂੰ ਸ਼ਾਇਦ ਜਾਂ ਅੱਜ ਮੈਂ ਦੇਖਾਂਗਾ ਜੇ ਉਹਨਾਂ ਦੀ ਫੋਟੋ, ਕਿਉਂਕਿ YouTube ਦੀਆਂ ਕਈ ਇਹੋ ਜਿਹੀਆਂ ਚੀਜ਼ਾਂ ਨੇ ਜੋ ਆਪਾਂ ਲਾ ਨਹੀਂ ਸਕਦੇ, ਪਰ ਜੇ ਕਿਸੇ ਨੇ ਮੈਨੂੰ ਪੁੱਛਣਾ ਹੋਵੇ ਵੀ ਉਹ ਕਿਹੜੀ ਗੁਰਸਿੱਖ ਆ, ਤੇ ਮੈਨੂੰ ਨਾ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਫੋਟੋ ਭੇਜ ਦਾਂਗਾ। ਪਿੱਛੇ ਜੇ ਕਿਸੇ ਨੇ ਕੋਈ ਤਿੰਨ ਕੁ ਮਹੀਨੇ ਪਹਿਲਾਂ ਉਹਨਾਂ ਦੀ ਪਤਾ ਨਹੀਂ ਕਿਹੜੇ ਚੈਨਲ ਵਾਲਿਆਂ ਨੇ ਇੰਟਰਵਿਊ ਕੀਤੀ ਸੀਗੀ, ਤੇ ਜਿਹਦੀ ਸ਼ਾਇਦ ਤੁਸੀਂ ਸੁਣੀ ਹੋਵੇ, ਜਿਸ ਬੀਬੀ ਨੇ ਕਿਹਾ ਸੀ, ਉਹਨਾਂ ਨੇ ਇੰਟਰਵਿਊ ਕਰਨ ਵਾਲੇ ਨੇ ਪੁੱਛਿਆ ਸੀਗਾ ਵੀ ਤੁਹਾਡੇ ਸਿਰ ਦੇ ਉੱਤੇ ਛੱਤ ਹੈ ਨਹੀਂ ਆ ਤੇ ਤੁਸੀਂ ਕਿੱਦਾਂ ਰਹਿੰਦੇ ਹੋ, ਤੇ ਉਹ ਬੀਬੀ ਨੇ ਇਹ ਕਿਹਾ ਸੀ ਵੀ ਜਿਹੜਾ ਹਾਂ ਸਾਰਿਆਂ ਪੰਛੀਆਂ ਦਾ ਆਲ੍ਹਣਾ ਹੁੰਦਾ ਪਰ ਬਾਜ ਦਾ ਆਲ੍ਹਣਾ ਨਹੀਂ ਹੁੰਦਾ। ਸੋ ਮਹਾਰਾਜ ਬਖਸ਼ਣਗੇ ਬਖਸ਼ਣਗੇ, ਪਰ ਬਾਜ ਦਾ ਆਲ੍ਹਣਾ ਕਦੇ ਨਹੀਂ ਵੇਖਿਆ। ਇਹ ਵੀਡੀਓ ਸ਼ਾਇਦ ਤੁਸੀਂ ਦੇਖੀ ਹੋਵੇ ਕਿਸੇ ਨੇ। ਉਹ ਵਾਲੀ ਜਿਹੜੀ ਭੈਣ ਹੈ, ਉਹਨੇ ਦਾਸ ਨਾਲ ਕੰਟੈਕਟ ਕੀਤਾ ਤੇ ਉਹਦਾ ਖਾਲਸਾ ਜੀ ਕੋਈ ਘਰ ਨਹੀਂ ਹੈ, ਕੋਈ ਛੱਤ ਨਹੀਂ ਹੈ। ਤੇ ਇੱਕ ਤੇ ਆਪਾਂ ਝੰਡੇਰ ਪਿੰਡ ਜਿਹੜਾ ਬਣਾ ਰਹੇ ਹਾਂ, ਮਹਾਰਾਜ ਦੀ ਕਿਰਪਾ ਸਦਕਾ ਉਹ ਲਗਾਤਾਰ ਕੰਮ ਹੋ ਰਿਹਾ, ਤੇ ਫਿਰ ਇਹ ਭੈਣ ਦਾ ਜਿਹੜਾ ਕਾਰਜ ਆਪਾਂ ਜ਼ਰੂਰ ਕਰਨਾ, ਪਰ ਆਪ ਸੰਗਤਾਂ ਦੇ ਸਹਿਯੋਗ ਨਾਲ ਹੋਣਾ। ਦਾਸ ਕੋਈ ਇੰਨੇ ਜੋਗਾ ਨਹੀਂ ਕਿ ਆਪਣੇ ਕੋਲੋਂ ਇੰਨੀ ਸੇਵਾ ਕਰ ਸਕੇ, ਕਿਉਂਕਿ ਮੈਂ ਤੇ ਸਿਰਫ ਆਪਣਾ ਘਰ ਚਲਾਉਣ ਵਾਸਤੇ ਹੀ ਹਾਂ, ਤੇ ਮੇਰਾ ਘਰ ਮਹਾਰਾਜ ਦੀ ਕਿਰਪਾ ਨਾਲ ਧੰਨ ਗੁਰੂ ਨਾਨਕ ਸਾਹਿਬ ਦੀ ਬਖਸ਼ੀਸ਼ ਨਾਲ ਚੱਲੀ ਜਾ ਰਿਹਾ, ਤੇ ਮੈਂ ਆਹ ਸੇਵਾ ਕਰਦਾ। ਨਹੀਂ ਤੇ ਖਾਲਸਾ ਜੀ ਜੇ ਆਪਣੇ ਘਰ ਹੀ ਨਾ ਚੱਲਦਾ ਹੋਵੇ ਫਿਰ ਸੇਵਾ ਨਹੀਂ ਹੁੰਦੀ, ਕਿਉਂਕਿ ਆਪਣਾ ਘਰ ਪਹਿਲਾਂ ਵੇਖਣਾ ਪੈਂਦਾ। ਪਰ ਘਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਜਿਹੜਾ ਕੰਮਕਾਰ ਆਪਾਂ ਕਰਦੇ ਹਾਂ ਉਹਦੇ ਨਾਲ ਕਰਕੇ ਵਧੀਆ ਚੱਲ ਰਿਹਾ, ਇਸ ਕਰਕੇ ਆਪਾਂ ਸੇਵਾਵਾਂ ਕਰ ਰਹੇ ਹਾਂ। ਤੇ ਮਹਾਰਾਜ ਦੀ ਕਿਰਪਾ ਨਾਲ ਭਾਈ ਹੱਥ ਬੰਨ੍ਹ ਕੇ ਬੇਨਤੀ ਜੋਦੜੀ ਹੈ, ਆਪਾਂ ਆਪਣੇ ਗੁਰਸਿੱਖਾਂ ਦੀ ਬਾਂਹ ਫੜੀਏ ਤਾਂ ਕੋ ਤਾਂ ਮਹਾਰਾਜ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ ਸਾਨੂੰ ਵਧੇਰੇ ਬਖਸ਼ਣ, ਕਿਉਂਕਿ ਮਹਾਰਾਜ ਨੇ ਕਿਹਾ ਦਾਨ ਦੇਣਾ ਜੇ ਗੁਰਸਿੱਖਾਂ ਨੂੰ ਦਿਓ ਬਹੁਤ ਫਲ ਕੇ ਆਉਂਦਾ।
ਬਹੁਤ ਵਧੇਰੇ ਫਲ ਕੇ ਤੁਹਾਨੂੰ ਆਵੇਗਾ। ਸੋ ਇਸੇ ਪ੍ਰਕਾਰ ਭਾਈ ਇਹ ਐਫ ਡੀ ਹੈ ਜਿਹੜੀ ਆ ਗੁਰੂ ਘਰਾਂ ਦੀ ਜਾਂ ਗੁਰਸਿੱਖਾਂ ਦੀ ਸੇਵਾ ਕਰਨੀ, ਗੁਰਸਿੱਖਾਂ ਦੇ ਕਾਜ ਸਵਾਰਨੇ, ਇਹ ਤੁਹਾਡੀ ਕੀਤੀ ਹੋਈ ਐਫ ਡੀ ਹੈ। ਜਦੋਂ ਇਹ ਬਣ ਕੇ ਆਵੇਗੀ ਤੇ ਫਿਰ ਖਾਲਸਾ ਜੀ ਅਗਲਿਆਂ 'ਚ ਵੀ ਮਿਲਦੀ ਹੈ ਤੇ ਇੱਥੇ ਸੰਸਾਰ ਵਿੱਚ ਵੀ ਮਿਲਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਉਹ ਭੈਣ ਜਿਹੜੀ ਆ ਉਹਦੀ WhatsApp ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ ਤੇ ਉਹਦੀ ਆਪਾਂ ਉਹਦੇ ਨਾਲ ਗੱਲਬਾਤ ਕਰਕੇ ਪੁੱਛਾਂਗੇ ਕਿ ਕੋਈ ਜਗ੍ਹਾ ਉਹਨਾਂ ਕੋਲ ਹੈ ਜਾਂ ਕਿਵੇਂ, ਉਹ ਸਾਰਾ ਕੁਝ ਪੁੱਛ ਕੇ ਫਿਰ ਮੈਂ ਤੁਹਾਨੂੰ ਦੋਹਾਂ ਚਾਰਾਂ ਦਿਨਾਂ ਤੱਕ ਦੱਸਾਂਗਾ। ਫਿਰ ਆਪਾਂ ਰਲ ਮਿਲ ਕੇ ਉਹ ਵੀ ਸੇਵਾ ਸ਼ੁਰੂ ਕਰਾਂਗੇ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।